ਚੱਲ ਪਈ। ਹਾਂਜੀ ਬਾਬਿਓ, ਕੀ ਹਾਲ ਹੈ? ਆਸ ਕਰਦਾ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅ ਮੈਂ ਬੈਠਾ ਮਿੱਤਰ ਪਿਆਰਿਆਂ ਕੋਲੇ ਖੇਤ ਦੇ ਵਿੱਚ, ਮੱਠੀ ਮੱਠੀ ਧੁੱਪ ਪੈ ਰਹੀ ਆ, ਆਨੰਦ ਆ ਰਿਹਾ। ਮੇਰੇ ਨਾਲ ਨੇ Bant ਵਰਗੇ, ਤੁਸੀਂ ਜਾਣਦੇ ਹੋ, ਸਵਾਗਤ ਕਰਦੇ ਆ। ਕੀ ਹਾਲ ਆ ਬਾਬਿਓ?
ਵਧੀਆ ਜੀ ਵਧੀਆ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਠੀਕ ਹੋ? ਚੜ੍ਹਦੀ ਕਲਾ ਚੋਂ?
ਹਾਂ,
ਹਾਂ, ਮਿਹਰਬਾਨੀ। ਤੇ ਤੁਸੀਂ ਇਹਨਾਂ ਦਾ ਨਾਮ ਵੀ ਜਾਣਦੇ ਹੋ ਤੇ ਇਹਨਾਂ ਦੀਆਂ ਰੀਲਾਂ ਵੀ ਵੇਖਦੇ ਰਹਿੰਦੇ ਹੋ, ਤੇ ਅੱਜ ਸਬੱਬ ਨਾਲ ਅਸੀਂ ਇਕੱਠੇ ਹੋਏ ਆ ਤੇ ਇੱਕ ਤਰ੍ਹਾਂ ਦੀ ਇੰਟਰਵਿਊ ਕਰ ਲਗੇ, ਮੈਂ ਕਿਹਾ ਗੱਲਾਂ ਬਾਤਾਂ ਪੁੱਛ ਲਗੇ ਹਨਾ। ਤੇ ਤੁਹਾਡਾ ਜਿਹੜਾ ਨਾਮ ਰੱਖਿਆ ਹੋਇਆ ਤੁਸੀਂ, ਤੇਰਾ ਕੀ ਰੱਖਿਆ ਹੋਇਆ?
Chand
Chand. ਤੇਰਾ?
ਬੰਤੀ।
Bant. ਇੱਕ ਤੀਜਾ ਬੰਦਾ ਹੁੰਦਾ ਉਹਦਾ ਗੁਰਦਿਆਲ।
ਗੁਰਦਿਆਲ। ਹੂੰ।
ਅੱਛਾ, ਤੁਸੀਂ ਤੁਹਾਡਾ ਪਿੰਡ ਕਿਹੜਾ ਹੈਗਾ?
ਪਿੰਡ ਸਾਡਾ ਰਣਜੀਤਗੜ੍ਹ ਬਾਂਦਰਾ, ਮਾਨਸਾ ਜ਼ਿਲ੍ਹੇ ਦੇ ਵਿੱਚ।
ਮਾਨਸਾ ਜ਼ਿਲ੍ਹੇ ਦੇ ਵਿੱਚ।
ਹਾਂ, ਨਕਸ਼ੇ ਤੋਂ ਬਾਹਰ।
ਠੀਕ ਹੈ, ਠੀਕ ਹੈ। ਤੇ ਤੁਹਾਨੂੰ ਇਹ ਸ਼ੌਂਕ ਕਿੱਧਰੋਂ ਪੈ ਗਿਆ ਕਮੇਡੀ ਕਰਨ ਦਾ?
ਹਾਂ
ਸ਼ੌਂਕ ਤਾਂ ਸਾਨੂੰ ਐ ਸੀ, ਸਾਡਾ ਜਿਹੜਾ ਲਾਣਾ ਨਾ ਲੰਬਰਦਾਰਾਂ ਦਾ ਸਾਰਾ ਚਹੇਡੀ ਬੰਦੇ ਸਾਡੇ ਪਹਿਲਾਂ ਤੋਂ ਹੀ, ਗਾਲਾਂ ਗੁਲਾਂ ਜਾਂ ਬੁੜੇ ਬਾਹਲੀਆਂ ਦਿੰਦੇ ਸੀ।
ਹਾਂ ਹਾਂ ਹਾਂ
ਤੇ ਉਹ ਐਂ ਸੀ ਜਦੋਂ ਹੁਣ ਲੋਕਾਂ ਨੇ ਦੇਖੀ ਜਾਂਦੇ ਰੀਲਾਂ ਚੱਲਦੀਆਂ, ਅਸੀਂ ਮੈਂ ਤੇ Bant ਗੱਲਾਂ ਕਰਦੇ
ਹਾਂ, ਅਸੀਂ ਗੱਲਾਂ ਕਰਦੇ
ਹੂੰ
ਵੀ ਯਾਰ ਇਹਨਾਂ ਨਾਲੋਂ ਤਾਂ ਇਹ ਕਹਿੰਦਾ Bant ਕਹਿੰਦਾ ਆਪਾਂ ਵਧੀਆ ਬਣਾ ਲਈਏ ਯਾਰ।
ਹੁੰਦੇ ਵੀ ਦੇਖਦੇ ਵੀ ਆਪਾਂ ਵਧੀਆ ਬਣਾ ਸਕਦੇ ਹਾਂ।
ਤੇ
ਅੱਛਾ ਠੀਕ।
ਹਾਂ
ਐਂ ਕਰਦੇ ਕਰਦੇ ਫਿਰ ਸਬੱਬ ਬਣਿਆ, ਇੱਕ ਦਿਨ ਅਸੀਂ ਚਾਰ ਪੰਜ ਸਾਲ ਸਮਾਂ ਲੇਟ ਹੋ ਗਏ।
ਹਾਂ,
ਕਿਵੇਂ ਕਿਵੇਂ?
ਤੇ ਕਿਉਂ ਭਰਾਵਾ
ਚਾਰ ਪੰਜ? ਅੱਛਾ, ਚਾਰ ਪੰਜ ਸਾਲ
ਪਹਿਲਾਂ ਗੱਲ
ਲੇਟ ਹੋ ਗਏ
ਪਹਿਲਾਂ।
ਕਰਦੇ ਸੀ
ਅੱਛਾ,
ਪਹਿਲਾਂ, ਤੇ ਕੁਛ ਘਰੋਂ ਡਰਦੇ ਸਾਨੂੰ ਗਾਲਾਂ ਦੇ ਕੇ ਕੀ ਕੱਢੋਗੇ ਜੋ ਕੰਜਰ ਜੋ ਆਏ ਆ ਫਲਾਨਾ ਹੈ।
ਵੀ ਆਪਾਂ ਬਣਾ ਲਿਆ ਕਰੀਏ। ਹਾਂ,
ਹੂੰ
ਤੋ ਹਾਂ, ਇਹ ਚੀਜ਼ ਨੂੰ ਵਧੀਆ ਨਹੀਂ ਮੰਨਦੇ ਸੀ,
ਵੀ ਚੱਜ ਦਾ ਕੰਮ ਕਰ ਲੋ ਕੋਈ।
ਹੂੰ
ਹਾਂ
ਐਵੇਂ ਭੌਂਕੀ ਜਾਂਦੇ ਹੋ ਕਿ। ਫਿਰ ਅਸੀਂ ਹੌਲੀ ਹੌਲੀ, ਕੋਈ ਸਾਡੇ ਕੋਲ ਸੰਦ ਸੜੇ ਜੁਗਾੜ ਨਹੀਂ ਸੀ, ਹੌਲੀ ਹੌਲੀ ਇਕੱਠਾ ਕਰਕੇ ਭਰਾਵਾ ਚਲਾਇਆ।
ਹਾਂ,
ਉਹ ਬਾਬੇ ਦੀ ਮਿਹਰ ਆ, ਸਾਰਿਆਂ ਦਾ ਪਿਆਰ ਆ, ਵਧੀਆ ਚੱਲ ਗਿਆ।
ਕੰਮ ਵਧੀਆ ਰੁੜ ਪਿਆ।
ਵਧੀਆ ਰੋਡ ਪਿਆ ਨਾ।
ਹਾਂ,
ਹਾਂ,
ਤੇ ਪਹਿਲਾਂ ਘਰ ਦੇ ਤੁਹਾਨੂੰ ਕਹਿੰਦੇ ਸੀ ਵੀ ਨਹੀਂ ਕਰਨਾ ਇਹ,
ਨਾ
ਪਹਿਲਾਂ ਕੀ ਹੁਣ ਵੀ ਗਾਲਾਂ
ਹੁਣ ਵੀ
ਹੁਣ ਵੀ ਕਹਿੰਦੇ।
ਦਿੰਦੇ ਆ।
ਗਾਲਾਂ ਦਿੰਦੇ ਆ?
ਹਾਂ
ਹਾਂ, ਕਹਿੰਦੇ ਕੀ ਛੁੰਛਣਾ ਤੁਹਾਡੇ ਕੋਲ, ਐਵੇਂ
ਕੀ ਕਹਿੰਦੇ ਵੀ ਤੁਸੀਂ
ਹਾਂ
ਭੌਂਕਦੇ ਫਿਰਦੇ ਹੋ, ਗਲਤ ਗਲਤ ਕਹਿੰਦੇ,
ਵੀ ਤੁਸੀਂ ਗਲਤ ਗੱਲਾਂ ਕਰਦੇ ਹੈ?
ਹਾਂ
ਦਮ ਹੀ ਨਹੀਂ ਇਹ ਗੱਲਾਂ 'ਚ।
ਅੱਛਾ, ਤੇ ਤੁਹਾਨੂੰ ਮਤਲਬ ਕਿ ਪਿਆਰ ਬਹੁਤ ਮਿਲ ਰਿਹਾ ਦੁਨੀਆ ਦਾ ਵੀ।
ਹਾਂ
ਚਲੋ ਮੈਂ ਵੀ, ਮੈਨੂੰ ਵੀ ਸਾਲ ਡੇਢ ਸਾਲ ਹੋ ਗਿਆ ਵੀ ਮੈਂ, ਮੈਨੂੰ ਵੀ ਪਤਾ ਵੀ ਲੋਕ ਪਿਆਰ ਕਰਦੇ ਆਪਾਂ ਨੂੰ।
ਹਾਂਜੀ ਹਾਂਜੀ,
ਹਾਂ
ਤੇ ਤੁਹਾਨੂੰ ਮਤਲਬ ਕਿ ਜਿਹੜਾ ਗੱਲਾਂ ਬਾਤਾਂ ਤੋਂ ਜਾਂ ਹੋਰ ਤੁਹਾਨੂੰ ਪਤਾ ਲੱਗਦਾ ਵੀ ਤੁਹਾਨੂੰ ਕਿੰਨਾ ਕੁ ਪਿਆਰ ਕਰਦੇ ਲੋਕ ਕਮੈਂਟਾਂ ਤੋਂ ਜਾਂ ਕਿਵੇਂ ਪਤਾ ਲੱਗਦਾ ਤੁਹਾਨੂੰ?
ਪਿਆਰ ਤਾਂ ਕਰਦੇ ਆ। ਹਾਂ, ਪਿਆਰ ਤਾਂ ਕਰਦੇ ਆ ਹੱਦੋਂ ਜ਼ਿਆਦੇ।
ਹੂੰ
ਹਾਂ
ਦੇਖ ਬਾਈ ਸੰਤੋਖ, ਹਰੇਕ ਬੰਦੇ ਨੂੰ ਕਿੱਡੇ ਬੰਦਾ ਚੰਗਾ ਹੋ ਜੇ ਤੇ ਕਿੱਡੇ ਮਾੜਾ ਹੋ ਜੇ, ਚੰਗੇ ਨੂੰ ਚੰਗਾ ਨਹੀਂ ਕਹਿੰਦੀ ਦੁਨੀਆ, ਮਾੜੇ ਨੂੰ ਮਾੜਾ ਕਹਿਣੀ ਕਹਿਣਾ, ਚੰਗੇ ਨੂੰ ਮਾੜਾ ਕਹੀ ਜਾਂਦੇ ਆ।
ਹਾਂ ਹਾਂ
ਸਾਨੂੰ ਹੁਣ ਤੂੰ ਐ ਲਾ ਲਾ ਵੀ ਸਾਡਾ ਅੰਕੜਾ ਜਿਹੜਾ ਵੀ ਸਾਨੂੰ ਹਜ਼ਾਰ ਬੰਦੇ ਮਗਰ ਪੰਜ ਕੁ ਬੰਦੇ ਗਾਲਾਂ ਦਿੰਦੇ ਹੋਣਗੇ, ਹਜ਼ਾਰ ਮਗਰ ਉਹ ਵੀ।
ਹਾਂ ਹਾਂ,
ਕਿਉਂ ਜਿਹੜੀ ਨਵੀਂ ਜਨਰੇਸ਼ਨ ਆ, ਇਹ ਪੀੜ੍ਹੀ ਆ ਨਵੀਂ ਚਲਾਉਂਦੇ ਆ ਮੋਬਾਈਲਾਂ, ਜਿੰਨੇ ਮੁੰਡਿਆਂ ਕੋਲੇ ਸਾਰੇ ਖੁਸ਼ ਆ। ਤੇ ਬੰਦੇ ਵੀ ਹੁਣ ਖੇਤਾਂ 'ਚ ਕੰਮ ਕਰਦੇ, ਪਹਿਲਾਂ ਚਮਕੀਲੇ ਦੀਆਂ ਰੀਲਾਂ ਟੇਪਾਂ ਸੁਣਦੇ ਰਹੇ ਆਪਾਂ,
ਸੁਣਦੇ ਸੀ।
ਹਵਾ ਰਹੇ
ਹਾਂ
ਤੇ ਉਹ ਐਂ ਇਕੱਲਾ ਬੰਦਾ ਦੇਖੀ ਨਾ, ਬੁੜੀਆਂ ਦੇ ਦੇਖਣ ਵਾਲਾ ਕਰ ਹੈ ਨਹੀਂ, ਗਾਲਾਂ ਗੁਲਾਂ ਜ਼ਿਆਦੇ ਦਿੰਦੇ ਆ।
ਅਜਨ।
ਹਾਂ,
ਹਾਂ, ਗਾਲਾਂ ਗੂਲਾਂ। ਅੱਛਾ, ਅੱਛਾ, ਮੈਂ ਤੁਹਾਨੂੰ ਉਹਨਾਂ ਨੂੰ ਬਾਰੇ ਇਹਨਾਂ ਬਾਰੇ ਦੱਸ ਦਿਆਂ, ਜਦੋਂ ਇਹ YouTube ਤੇ ਵੀਡੀਓ ਪਾਉਂਦੇ ਆ ਤਾਂ ਇਹ ਪਹਿਲਾਂ ਕਹਿ ਦਿੰਦੇ ਆ ਵੀ ਸਾਥੋਂ ਭਾਈ ਗਾਲਾਂ ਨਿਕਲ ਜਾਂਦੀਆਂ, ਡਬਲ ਮੀਨਿੰਗ ਗੱਲਾਂ ਹੋ ਜਾਂਦੀਆਂ, ਤੁਸੀਂ ਨਾ ਵੇਖਿਓ ਹਨਾ।
ਹਾਂ ਵੀ ਬੁੜੀਆਂ ਕੁੜੀਆਂ ਨਾ
ਹਾਂ
ਉਹ ਤੁਹਾਡੀ ਬਹੁਤ ਵਧੀਆ ਗੱਲ ਹੈ।
ਦੇਖਣ।
ਹਾਂ
ਹਾਂ
ਤੇ ਜਦੋਂ ਲੋਕ ਤੁਹਾਨੂੰ ਜਿਹੜੇ ਵਿੱਚ ਗਾਲਾਂ ਕੱਢ ਦਿੰਦੇ ਆ, ਘਟੀਆ ਕਹਿੰਦੇ ਆ, ਉਹਨਾਂ ਦਾ ਜਿਹੜਾ ਦਿਲ ਤੇ ਮਾਨਸਿਕ ਤੌਰ ਤੇ ਪ੍ਰਭਾਵ ਕਿੰਨਾ ਕੁ ਕਬੂਲਦੇ ਹੋ ਤੁਸੀਂ ਵੀ ਔਖਾ ਤੁਹਾਨੂੰ ਅੰਦਰੋਂ ਐਂ ਜੇ ਲੱਗਦਾ ਵੀ ਯਾਰ ਗਲਤ ਹੋ ਗਿਆ ਗਾਲਾਂ ਕੱਢ ਕੇ, ਉਹ ਚੀਜ਼ ਠੇਸ ਪਹੁੰਚਾਉਂਦੀ ਹੈ, ਕਿੰਨਾ ਕੁ ਉਸ ਚੀਜ਼ ਦਾ ਤੁਹਾਡੇ ਤੇ ਪ੍ਰਭਾਵ ਪੈਂਦਾ
ਹਾਂ,
ਸਾਡੇ ਤੇ ਬਾਈ ਕੋਈ ਪ੍ਰਭਾਵ ਨਹੀਂ, ਕਿੰਨੀਆਂ
ਇੱਕ ਪਰਸੈਂਟ ਵੀ ਪ੍ਰਭਾਵ ਨਹੀਂ
ਜਿਹੜੇ ਲੋਕ
ਕਿੰਨੀਆਂ ਗਾਲਾਂ ਦੇਈ ਜਾਣ।
ਨਾ,
ਗਾਲਾਂ ਗੂਲਾਂ ਦਿੰਦੇ ਆ?
ਅਸਲ 'ਚ ਗੱਲ ਕੀ ਆ ਨਾ, ਅਸੀਂ ਛੋਟੀਆਂ ਉਮਰਾਂ ਦੇ ਵਿੱਚ ਸਾਰੇ ਕੰਮ ਕਰ ਕਰ ਦੇਖ ਲਏ, ਸਾਰੇ ਕਾਂਢਾਂ 'ਚ ਆ ਗਏ, ਤੇ ਨਾ ਦੁਨੀਆ ਨਾਲ ਅੱਜ ਪੂਰਾ ਆਇਆ ਜਾਵੇ ਨਾ ਕੱਲ ਆਇਆ ਜਾਵੇ।
ਅਸੀਂ ਸੁਣਦੇ ਹੀ ਨਹੀਂ ਕਿਸੇ ਦੀ। ਹਾਂ, ਕੱਲ ਆ।
ਜਿਹਦਾ ਚਿੱਤ ਮੰਨਦਾ ਦੇਖ ਲਿਓ, ਨਹੀਂ ਚੈਨਲ ਬਲੌਕ ਕਰ ਦਿਓ, ਕੀ ਲੋੜ ਆ ਮੇਰੀ।
ਹਾਂ
ਸਹੀ
ਬਾਕੀ ਸਾਡੇ ਤੇ ਅਸਰ ਨਹੀਂ ਪੈਂਦਾ ਕੋਈ, ਅਸੀਂ ਤਾਂ ਆਪਦੇ ਮਸਤ ਬੰਦੇ ਆ ਜਮਾ, ਅਸੀਂ ਤਾਂ ਨਜ਼ਾਰੇ ਲੈਣੇ ਆਪਦੇ।
ਹਾਂ, ਕੁਛ ਮਰਜ਼ੀ ਕਹੀ ਜਾਵੇ ਕੋਈ।
ਯਾਰ ਲੋ। ਹਾਂ, ਜਿਹੜੀ ਤੁਸੀਂ ਗੱਲ ਕਹੀ ਹੈ ਨਾ ਲੋਕਾਂ ਵਾਲੀ, ਲੋਕ ਤਾਂ ਜਿਵੇਂ ਮੈਨੂੰ ਵੀ ਗਾਲਾਂ ਕੱਢਦੇ ਆ,
ਕਰ
ਹਾਂ ਹਾਂ
ਮੈਂ ਕਦੇ ਕੋਈ ਮਾੜੀ ਵੀਡੀਓ ਨਹੀਂ ਪਾਈ,
ਨਹੀਂ, ਆਪਾਂ ਨਹੀਂ
ਹਾਂ
ਮੈਂ
ਦੇਖੀ ਤੇਰੀ ਮਾੜੀ ਕਦੇ।
ਹਾਂ, ਕੱਢਦੇ ਆ ਬਈ, ਕੱਢਦੇ ਆ।
ਮੈਨੂੰ ਵੀ ਗਾਲਾਂ ਕੱਢ ਦਿੰਦੇ ਵਿੱਚ, ਤੇ ਵੀ ਸਿੱਧੂ ਮੂਸੇ ਵਾਲੇ ਨੂੰ ਲੋਕਾਂ ਨੇ ਬਹੁਤ ਗਾਲਾਂ ਕੱਢੀਆਂ,
ਮੂਸੇ ਵਾਲੇ ਨੂੰ ਗਾਲਾਂ ਦੇਈ ਗਏ, ਦੀਪ ਸਿੱਧੂ ਨੂੰ ਗਾਲਾਂ ਦੇਈ ਗਏ, ਉਹਨਾਂ
ਹਾਂ
ਗਦਾਰ ਕਹੀ ਗਏ।
ਨੇ ਕੀ ਮਾੜਾ ਕਰਤਾ ਯਾਰ ਆਪਣੇ ਆ।
ਹੁਣ ਹੁਣ ਉਹਨਾਂ ਨੂੰ ਪੂਜਦੇ ਆ।
ਹਾਂ
ਹਾਂ,
ਦੂਜੀ ਗੱਲ ਇਹ ਹੈ ਵੀ ਨੈੱਟ ਤੇ ਆਪਾਂ ਨੂੰ ਪਤਾ ਵੀ ਬੀ ਪ੍ਰਿੰਟ ਫਿਲਮਾਂ ਪਈਆਂ, ਸਾਰਾ ਕੁਝ ਪਿਆ ਪਿਆ ਨਾ,
ਸਾਰਾ ਹਾਂ,
ਪਿਆ ਪਿਆ
ਉਦੋਂ ਤਾਂ ਆਪਾਂ ਗਲਤ ਜਾਂਦੇ ਨਹੀਂ,
ਨਾ
ਨਾ ਨਾ,
ਉਹਨਾਂ ਦਾ ਗਲਤ ਕਰਦੇ ਨਹੀਂ, ਆਪਣੇ
ਨਾ,
ਆਪਣੀ ਤਾਂ
ਨਾ
ਆਪਣਾ
ਸ਼ਬਦਾਂ ਦੀ ਉਲਟਾ ਪੁਲਟੀ
ਸ਼ਬਦਾ
ਕੱਲਾ ਮੂੰਹ ਨਾਲ ਬੋਲਦੇ ਆ।
ਆ।
ਸ਼ਬਦਾਵਲੀ ਆ। ਬਾਕੀ ਉਹ ਵੀ ਕਹਿ ਦਿੰਦੇ ਹੋ ਤੁਸੀਂ ਵੀ ਭਾਈ ਨਾ ਦੇਖਿਓ ਹਨਾ।
ਹਾਂ, ਨਾ ਦੇਖਿਓ।
ਨਾ ਦੇਖੋ। ਹਾਂ
ਸੋ ਇਹ ਗੱਲ ਆ ਜਿਹੜੀ, ਇਹ ਤੁਸੀਂ ਨੋਟ ਕਰਿਓ ਜ਼ਰੂਰ। ਬਾਕੀ ਯਾਰ ਜਿਹਨੇ ਵੇਖਣਾ ਵੇਖ ਲਿਆ ਹਨਾ, ਚੰਗਾ ਲੱਗਦਾ, ਨਹੀਂ ਬੰਦਾ ਬਲੌਕ ਕਰ ਦਿਓ ਭਾਈ,
ਵੇਖ, ਹਾਂ
ਹਾਂ
ਸਿੱਧੀ ਗੱਲ ਹੈ ਨਾ।
ਸਹੀ ਗੱਲ ਆ ਬਈ। ਹਾਂ ਹਾਂ
ਹਾਂ
ਕਿਉਂਕਿ ਇਹ ਸਾਡੇ ਗਾਲਾਂ ਜਿਹੜੀਆਂ, ਇਹ ਸਾਡੇ ਸੱਭਿਆਚਾਰ ਦਾ ਹਿੱਸਾ ਰਹੀਆਂ ਨੇ,
ਹਾਂ
ਇੱਛਾ ਬਾਈ ਹੁਣ ਵੀ ਆ।
ਠੀਕ ਹੈ। ਹਾਂ ਹਾਂ, ਜਿਹੜੀਆਂ ਗਾਲਾਂ ਇੱਕ ਤਾਂ ਹੁੰਦੀਆਂ ਬਾਹਲੀਆਂ ਭੈੜੀਆਂ ਗਾਲਾਂ, ਠੀਕ ਹੈ, ਇੱਕ ਹੁੰਦੀਆਂ ਜਿਵੇਂ ਆਪਾਂ ਘਰ ਦਾ ਕੰਜਰ ਦਿਆ, ਉਹ ਭੈਣ ਦਨੇ ਦਿਆ, ਉਹ
ਹਾਂ ਉਹ ਅੱਡ ਚੀਜ਼ ਆ।
ਹਾਂ ਹਾਂ, ਪਰਿਵਾਰ ਚ ਦਿੰਨੀ ਐ ਗਾਲਾਂ।
ਆਪਾਂ ਆਮ ਕੱਢਦੇ ਆ ਜਿਹੜੀਆਂ ਗਾਲਾਂ ਗਾਲਾਂ, ਹਾਂ ਉਹ ਆਪਣੀਆਂ ਮਤਲਬ
ਹੁਣ ਬਾਈ ਤੇਰੀ ਗੱਲ ਬਚਾ ਲਿਆ, ਬੰਦੇ ਦਾ ਸੋਚਣ ਦਾ ਦੇਖਣ ਦਾ ਢੰਗ ਆ।
ਹੂੰ
ਹਾਂ
ਹੁਣ ਗੁੜ ਉਹੀ ਆ, ਉਹ ਤੋਂ ਦਾਰੂ ਵੀ ਬਣ ਜੂ, ਚਾਹ ਬਣਾ ਲਾ ਹਰੇਕ ਪੀ ਲੂ, ਦਾਰੂ ਭਾਈ ਗੁੱਟਾਵਾਂ ਪੀਊ।
ਹਾਂ
ਹੂੰ
ਹਾਂ
ਇਹ ਅੱਡੋ ਅੱਡੀ ਵੀ ਆਪਾਂ ਗੁੜ ਤੋਂ ਕੰਮ ਕੀ ਲੈਣਾ, ਵੀ ਚਾਹ ਬਣਾਉਣੀ ਆ ਕਿ ਦਾਰੂ ਪੀਣੀ ਆ, ਹੈ ਇਹ
ਹਾਂ
ਹਾਂ, ਤੇ ਬਾਕੀ ਜਿਹੜੀਆਂ ਗੱਲਾਂ ਔੜਦੀਆਂ, ਸਕ੍ਰਿਪਟ ਲਿਖਣੀ ਉਹ ਕਿਹੜਾ ਬੰਦਾ ਕਰਦਾ?
ਗੱਲਾਂ ਹੁੰਦੀਆਂ। ਬਾਈ ਮੇਰਾ ਸਾਰਾ ਬੰਝ ਗੱਡਿਆ ਹੋਇਆ, ਬਾਕੀ ਸਾਥੀ ਮੇਰੇ ਨਾਲ ਨੇ ਸਾਰੇ।
ਹਾਂ,
ਤੇ ਨਾ ਤਾਂ ਮੈਂ ਕਦੇ ਲਿਖੀ ਆ, ਨਾ ਲਿਖਣੀ ਆ, ਨਾ ਕੋਈ ਬੜਾ ਸੋਚ ਤੇ ਧਿਆਨ ਦਿੱਤਾ।
ਹੂੰ ਹੂੰ
ਮੈਂ ਤਾਂ ਇਹ ਕਹਿਣਾ ਵੀ ਕੈਮਰਾ ਚੱਕੋ ਚੱਲ ਗਏ, ਤੇ ਜਿਹੜਾ Bant ਹੈ ਮੇਰੇ ਨਾਲ ਖਾਸ ਸ਼ੁਰੂ ਤੋਂ ਇਕੱਠੇ ਖੇਡੇ, ਇੱਕੋ ਗੱਲਬਾਤ ਆ ਸਾਡੀ।
ਹੂੰ ਹੂੰ
ਤੇ ਜਦੋਂ ਮੈਂ ਕਹਤਾ ਵੀ ਕੈਮਰਾ ਚੱਕੋ, ਇਹ ਕਹਿੰਦੇ ਵੀ ਕਿਵੇਂ, ਵੀ ਐਂ ਜੇ ਬਣਾਉਣੀ ਆ, ਤੇ ਮੁੜ ਕੇ ਕੋਈ ਡਾਇਲੌਗ ਨਹੀਂ ਲੱਗਦਾ।
ਇਹਨੇ ਕਿਹਾ ਸਾਨੂੰ ਮੂਹਰੋਂ ਦੱਸਣਾ ਵੀ ਆਹ ਆਪਾਂ ਐ ਬਣਾਉਣੀ ਆ, ਬਸ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਕੁਛ।
ਇਹਨਾਂ ਨੂੰ ਕਹਿੰਦਾ ਵੀ ਖੁੱਲ ਕੇ ਚੱਲਿਓ, ਕੋਈ ਸੰਗਣਾ ਨਹੀਂ, ਕੋਈ ਝਕਣਾ,
ਹਾਂ
ਹੂੰ।
ਧੱਕੀ ਤੁਰਿਓ। ਸਾਰੇ ਬੰਦੇ ਆਪੇ ਸੋਟੀ ਜਾਂਦੇ ਆ।
ਫਿਰ ਜਿਹੜੀ ਜੇ ਹੂੰ, ਜਿਹੜੀ ਇੱਕ ਚੀਜ਼ ਹੁੰਦੀ ਆ ਆਮਦ ਹੋਣੀ ਹੈ ਨਾ, ਔੜ ਜਾਣੀ ਗੱਲ, ਉਹ ਫਿਰ ਕਿਵੇਂ ਔੜਦੀ ਆ ਵੀ ਆਹ ਯਾਰ ਵੀ ਜੇ ਮੈਂ ਮੈਂ ਆਪਦੀ ਦੱਸਾਂ ਤਾਂ ਮੈਂ ਜਦੋਂ ਕੋਈ ਵੀਡੀਓ ਵੇਖਦਾ ਤਾਂ ਮੈਨੂੰ ਹੁੰਦਾ ਵੀ ਹਾਂ ਆ ਜਿਵੇਂ ਕੋਈ ਪਿਆਰ ਸ਼ਬਦ ਮੈਨੂੰ ਦੇ ਦੇਵੇ, ਮੈਂ ਕੋਈ ਰ- ਗਾਣਾ ਲਿਖਣਾ ਹੋਵੇ ਤਾਂ ਮੈਂ ਪਿਆਰ ਤੇ ਲਿਖ ਦਿੰਦਾ।
ਹਾਂ ਹੂੰ
ਤੁਸੀਂ ਜਿਹੜੀ ਕਮੇਡੀ ਵਾਲੀ ਕੋਈ ਗੱਲ ਔੜਦੀ ਹੈ ਜਾਂ ਬਣਾਉਣੇ ਹੋ, ਕਿਵੇਂ ਬਣਾਉਣੇ ਹੋ, ਕਿੱਥੋਂ ਔੜ-
ਨਾ ਇਹ ਇਹ ਤਾਂ ਮੈਂ ਕਹਿੰਦਾ ਨਾ ਤਾਂ ਅਸੀਂ ਅੱਜ ਤਾਈਂ ਐਡੇ ਹੋ ਗਏ ਮੈਂ ਤੇ Bant ਧਰਮੋ ਧਰਮੀ ਗੱਲ, ਨਾ ਤਾਂ ਅਸੀਂ ਐਕਟਰ ਨੂੰ ਜਾਣਦੇ ਆ, ਨਾ ਕੋਈ ਫਿਲਮ ਦੇਖਿਆ, ਨਾ ਕਦੇ ਅਸੀਂ ਬਾਹਲਾ ਮੋਬਾਈਲ ਨਾ ਟੈਲੀਵਿਜ਼ਨ।
ਹਾਂ
ਜਿਹੜੀਆਂ ਗੱਲਾਂ ਔੜਦੀਆਂ
ਹਾਂ,
ਹੂੰ
ਇਹ ਤਾਂ ਸੱਚੇ ਸਤਿਗੁਰ ਦੀ ਬਖਸ਼ਿਸ਼ ਆ, ਬਸ ਊਂ ਹੀ ਡਾਂਗਾਂ ਦੇ ਗਾਜ ਐ ਆਪੇ ਹੀ ਅੰਦਰੋਂ ਨਿਕਲੀ ਜਾਂਦੀਆਂ,
ਆਟੋਮੈਟਿਕ ਹੀ। ਹਾਂ, ਬਸ ਕੇਰਾ ਕੈਮਰਾ ਚਲਾ ਤਾਂ ਆਪੇ ਹੀ ਨਿਕਲੀ ਜਾਂਦੀਆਂ।
ਖਜ਼ਾਨੇ ਹੀ ਪਿਆ। ਇਹ ਤਾਂ ਤੂੰ ਝੂਠ ਮੰਨੇਗਾ ਜੇ ਸਾਡੀ ਕੋਈ ਬੰਦਾ ਹੁਣ ਵੀਡੀਓ ਬਣਾਉਣ ਲੱਗ ਜੇ ਨਾ, ਅਗਲਾ ਕਹੇ ਵੀ ਦਸ ਸਾਲ ਕੈਮਰਾ ਨਹੀਂ ਬੰਦ ਕਰਦਾ, ਐਂ ਚੱਲੀ ਜਾਵਾਂ ਲਗਾਤਾਰ, ਕੱਲਾ ਰੋਟੀ ਚਾਹ ਦਾ ਟਾਈਮ ਧੱਕੀ ਤੁਰਿਆਵਾਂਗੇ।
ਹਾਂ ਹਾਂ, ਐਂ ਚੱਲੀ ਜਾਵਾਂਗੇ। ਸਾਡਾ ਕੈਮਰਾਮੈਨ ਥੱਕ ਜਾਂਦਾ, ਕਹਿੰਦਾ ਖੜ ਜਾਓ ਦੋ
ਦੱਬੇ
ਹਾਂ, ਅਸੀਂ ਨਹੀਂ ਦਬਦੇ,
ਮਿੰਟ, ਅਸੀਂ ਨਹੀਂ ਖੜਦੇ।
ਅਸੀਂ ਤਾਂ ਕਿਤੇ ਸਿਨੇਮੇ 'ਚ ਵੀ ਨਹੀਂ ਫਿਲਮ ਦੇਖੀ ਆਈ ਬਈ।
ਨਾ ਨਾ ਜੀ।
ਤੇ ਅ, ਕੋਈ ਕਿਤਾਬਾਂ ਪੜ੍ਹਨ ਪੜ੍ਹਨ ਦਾ ਸ਼ੌਂਕ ਹੈਗਾ, ਪੜ੍ਹਦੇ ਜਾਂ ਨਹੀਂ ਕਦੇ?
ਕਿਤਾਬਾਂ ਪੜ੍ਹਦੇ ਪੜ੍ਹਦੇ ਦਾ ਕੋਈ ਨਹੀਂ ਭਰਾਵਾ, ਊਂ ਪੜ੍ਹੇ ਬਹੁਤ ਆ।
ਕਿੰਨਾ ਕਿੰਨੀ
ਮੈਂ ਬੀਏ ਕੀਤੀ ਹੋਈ ਆ, ਗ੍ਰੈਜੂਏਸ਼ਨ ਆ, ਕੰਪਿਊਟਰ ਦੀ ਡਿਗਰੀ ਆ, ਨੌਕਰੀਆਂ ਵੀ ਤਿੰਨ ਚਾਰ ਮਹਿਕਮਿਆਂ 'ਚ ਕਰ ਲਈਆਂ।
ਕਿ ਕਿੱਥੋਂ ਕਿੱਥੋਂ ਕੀ ਨਾ ਗ੍ਰੈਜੂਏਸ਼ਨ ਕਿੱਥੋਂ ਕੀਤੀ?
ਇਹ ਬਾਈ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਤੋਂ ਕਰੀ ਆ,
ਜਲੰਧਰ।
ਜਲੰਧਰ ਦੀ ਯੂਨੀਵਰਸਿਟੀ ਚੋਂ, ਸੈਂਟਰ ਚੋਂ ਕਰੀ ਆ, ਸਰਦੂਲਗੜ੍ਹ ਤੋਂ।
ਅੱਛਾ, ਨਹੀਂ ਫਿਰ ਇੱਥੇ ਸਰਦੂਲਗੜ੍ਹ।
ਹਾਂ, ਕੰਮ ਕਰਦੇ ਸੀ, ਨੌਕਰੀ ਲੱਗੀ, ਨਾਲੇ ਪੜ੍ਹੀ ਗਏ।
ਤੇ ਨੌਕਰੀਆਂ ਕਿਹੜੀਆਂ ਕੀਤੀ, ਕਿਹੜੀ ਕੀਤੀ?
ਨੌਕਰੀਆਂ ਬਾਈ ਮੈਂ ਕਈ ਕਰੀਆਂ, ਚਾਰ ਪੰਜ ਸਾਲ ਤਾਂ ਲਾਇਆ ਮਾਰਕੀਟ ਕਮੇਟੀ 'ਚ, ਤੇ ਚਾਰ ਪੰਜ ਸਾਲ ਲਾਇਆ ਸੇਵ ਦਾ ਚਿਲਡਰਨ ਨਾਲ ਜਿਹੜੇ ਮਾਨਸਾ ਡੀ ਸੀ ਯੂਨਿਟ ਬਾਲ ਸੁਰੱਖਿਆ 'ਚ, ਤੇ ਚਾਰ ਪੰਜ ਸਾਲ ਹੀ ਲਾਇਆ ਪੰਜਾਬ ਫੂਡ ਸਪਲਾਈ ਆਪਣੇ ਪੰਜਾਬ ਫੂਡ ਗ੍ਰੇਨ ਦੇ ਵਿੱਚ, ਤੇ ਦੋ ਕੁ ਸਾਲ ਖੇਤੀਬਾੜੀ ਮਹਿਕਮੇ ਚ ਲਾਇਆ, ਡਾਕਟਰ ਕੋਲੇ ਵੀ ਲਾਇਆ ਸਾਲ ਛੇ ਮਹੀਨੇ, ਕੰਮ ਸਾਰੇ ਕਰ ਲਏ।
ਹੂੰ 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 ਫਿਰ ਫਿਰ ਉਹ ਸਾਰੀਆਂ ਫਿਰ ਛੱਡ ਛੱਡਦਾ ਕਾਹਤੋਂ ਰਿਹਾ ਤੂੰ?
ਛੱਡਦਾ ਜਿਹੜਾ ਮੇਰਾ ਦਿਮਾਗ ਸੀ ਜਾਂ ਮੇਰੀ ਸੋਚ ਸੀ ਨਾ, ਪਹਿਲਾਂ ਤਾਂ ਘਰੋਂ ਗਾਲਾਂ ਦੇ ਗਏ ਵੀ ਕਿਤੇ ਲੱਗ ਜਾ ਲੱਗ ਜਾ, ਸਰਕਾਰੀ ਨੌਕਰੀ ਮਿਲੀ ਨਾ, ਤੇ ਸਰਕਾਰ ਦੇ ਮਹਿਕਮੇ 'ਚ ਕੰਟੈਕਟ ਬੇਸ ਤੇ ਕੰਮ ਕਰਿਆ ਮੈਂ।
ਹੂੰ ਹੂੰ ਹੂੰ
ਜਦੋਂ ਕਰਿਆ ਤੇ ਮੇਰਾ ਸਾਲਾ ਜਿਹੜਾ ਦਿਮਾਗ ਸੀ, ਮੰਨ ਲਾ ਸੋਚ ਸੀ ਇੱਧਰ ਹੀ ਰਹੀ ਆ ਵੀ ਕੋਈ ਵੰਝ ਗੱਡਾਂ ਆਪਦਾ, ਹਾਂ ਨਾਮ ਬਣਾਉਣਾ।
ਹੂੰ ਵੀ ਨਾਮ ਬਣਾਉਣਾ। ਹਾਂ,
ਤੇ ਮੈਂ ਬੁਲਾਰਾ ਸੀ ਸਟੇਜ ਦਾ ਬਾਈ ਜੀ ਬਹੁਤ ਤਕੜਾ, ਜੇ ਲੱਖ ਬੰਦਾ ਮੂਹਰੇ ਬੈਠਾ ਮੈਂ ਸਟੇਜ 'ਤੇ ਚੜ੍ਹ ਜਾਂ ਪਿਸ਼ਾਬ ਕਰਨੀ ਉੱਠਦਾ ਕੋਈ।
ਠੀਕ ਹੈ।
ਤੇ ਲੀਡਰਾਂ ਦੇ ਆਪਣੇ ਸਾਰੇ ਜਿੰਨੇ ਨੇੜੇ ਨੇੜੇ ਦੇ ਸੀਗੇ, ਹੋਰ ਸਾਰਿਆਂ ਨਾਲ ਜਾਣ ਪਛਾਣ ਸੀ, ਬਥੇਰਾ ਪੋਲੀਟੀਕਲ ਚ ਆਖਿਆ ਆ ਜਾ, ਤੇ ਅੱਜ ਵੀ ਆਪਾਂ ਨੂੰ ਕੋਈ ਜਵਾਬ ਨਹੀਂ ਦਿੰਦਾ ਵੀ ਸਾਡੇ ਨਾਲ ਜੁੜ ਜਾ।
ਹੂੰ
ਪਰ ਮੈਂ ਕਿਹਾ ਬਈ ਆਪਦਾ ਘਰੋਂ ਜਿਹੜਾ ਆਰਥਿਕ ਹਾਲਤ ਆ, ਕੋਈ ਆਪਣੇ ਕੋਲ ਪੰਜ ਚਾਰ ਸੌ ਕਿੱਲਾ ਵਾਹਣ ਤਾਂ ਹੈ ਨਹੀਂ ਹਨਾ, ਤੇ ਅੱਜ ਕੱਲ੍ਹ ਉਹ ਚੀਜ਼ਾਂ ਨਾਲ ਜੁੜਨਾ ਵੀ ਮਗਰੋਂ ਸਪੋਰਟ ਵੱਡੀ ਚਾਹੀਦੀ ਆ।
ਹੂੰ
ਮੈਂ ਕਿਹਾ ਆਪਦੀ ਕਲਾ ਆਪਦੀ ਮੁੱਠੀ 'ਚ ਰੱਖ, ਆਹ ਕੰਮ 'ਚ ਪੈ ਜੀਏ ਤਾਂ ਛੱਡਦਾ।
ਅੱਛਾ,
ਕਦੇ ਉਹ ਛੱਡਤੀ ਨੌਕਰੀ, ਉਹ ਘਰੋਂ ਗਾਲਾਂ ਨੇ ਫੇਰ ਲੱਗ ਗਿਆ, ਫੇਰ ਹਟ ਗਿਆ। ਹੁਣ ਫੇਰ ਮੈਂ ਘਰੇ ਲਾਲ ਝੰਡੀ ਦੇਤੀ, ਮੈਂ ਕਿਹਾ ਭਾਜੀ ਘਰੋਂ ਕੱਢ ਦਿਓ ਭਾਈ, ਮੈਂ ਤਾਂ ਬਣਾਊ ਬਣਾਊ।
ਠੀਕ ਹੈ। ਹਾਂ ਹਾਂ
ਤੇ ਆਹ ਮੁੰਡੇ Bant ਹੋਰੀ, ਇਹਨਾਂ ਨੂੰ ਬਥੇਰਾ ਘਰੋਂ ਸਾਡੇ ਇੱਕੋ ਹੀ ਲਾਣਾ ਨਾ, ਇਹਨੂੰ ਵੀ ਗਾਲਾਂ ਗੁਲਾਂ, ਇਹ ਵਿਚਾਰਾ ਨਾਲੇ ਖੇਤੀ ਕਰਦਾ ਸਾਰਾ ਕੰਮ, ਨਾਲੇ ਟਾਈਮ ਸਾਡੇ ਨਾਲ ਕੱਢਦਾ ਹੈਂ।
ਹੂੰ ਠੀਕ ਹੈ। ਮੈਂ ਨਾ ਜਦੋਂ ਛੋਟਾ ਹੁੰਦਾ ਸੀ, ਮੇਰੇ ਅੰਦਰ ਨਾ ਉਹ ਸੀਗਾ, ਜਦੋਂ ਸੱਤ ਅੱਠ ਸਾਲਾਂ ਦੀ ਸੁਰਤ ਬੰਦਾ ਸੰਭਾਲਦਾ ਵੀ ਯਾਰ ਨਾਂ ਬਣਾਉਣਾ ਹੈ, ਮੈਂ ਨੈਸ਼ਨਲ ਖੇਡਿਆ ਇੰਡੀਆ ਲੈਵਲ ਤੇ, ਗੋਲਾ ਸੁੱਟਦਾ ਸੀਗਾ ਵੀ ਮੇਰੇ ਮੇਰੇ ਅੰਦਰ ਨਾ ਉਹ ਗੋਲੇ 'ਚ ਮੇਰੇ ਸੱਟ ਲੱਗ ਗਈ ਗੋਡੇ 'ਚ, ਉਹ ਕੰਮ ਖਤਮ ਹੋ ਗਿਆ ਮੇਰਾ।
ਹਾਂ ਹਾਂ ਹਾਂ, ਦੇਖੀ ਹੈ ਵੀਡੀਓ ਤੇਰੀ ਮੈਂ।
ਫਿਰ ਮੈਂ ਬਹੁਤ ਗਾਣੇ ਲਿਖੇ, ਕਿਤਾਬਾਂ ਪੜ੍ਹੀਆਂ, ਵੀ ਮੈਂ ਇੱਕ ਰਾਈਟਰ ਦੇ ਤੌਰ ਤੇ ਨਾਮ ਬਣਾ ਲਾਂ ਆਪਦਾ,
ਠੀਕ
ਠੀਕ ਹੈ, ਠੀਕ ਆ,
ਵੀ ਜਿਵੇਂ ਰਾਈਟਰਾਂ ਦੇ ਨਹੀਂ ਹੁੰਦੇ ਸੌਂਗ
ਹੈ ਜੀ। ਹਾਂ
ਹਾਂ ਜੀ ਹਾਂ,
ਰਾਈਟਰਾਂ ਦੇ, ਉਹ ਮੈਂ ਮੈਨੂੰ ਲੱਗਦਾ ਦੋ ਤਿੰਨ ਹਜ਼ਾਰ ਗਾਣਾ ਲਿਖਤਾ ਹੋਊ।
ਹਾਂ
ਬੱਲੇ ਬੱਲੇ।
ਉਹਦੇ 'ਚ ਫਿਰ ਮੈਂ ਸਿੰਗਰਾਂ ਕੋਲੇ ਇੱਕ ਦੋ ਕੋਲੇ ਗਿਆ, ਬਾਹਲੀ ਭਕਾਈ ਨਹੀਂ ਕਰੀ, ਉਹਨਾਂ ਨੇ ਮੂੰਹ ਜਿਹਾ ਨਹੀਂ ਲਾਇਆ, ਉਹਨਾਂ ਨੂੰ ਨਹੀਂ ਚੰਗਾ ਲੱਗਿਆ, ਦੋ ਕੁ ਨੂੰ ਚੰਗਾ ਲੱਗਿਆ, ਉਹਨਾਂ ਨੇ ਮੈਟਰ ਲੈ ਕੇ ਰੱਖ ਲਿਆ, ਵੀ ਉਹਦੇ 'ਚ ਵੀ ਗੱਲ ਜੀ ਬਣੀ ਨਾ।
ਹੂੰ ਹੂੰ ਹਾਂ
ਫਿਰ ਮੈਂ ਜਿਹੜੀ ਡਬਲਯੂ ਡਬਲਯੂ ਈ ਨਹੀਂ ਹੁੰਦੀ ਹਲੀ ਵਾਲੀ, ਉਹ ਕਰੀ ਮੈਂ, ਉਹਦੇ 'ਚ ਉਹਦਾ ਸਕੋਪ ਹੈ ਨਹੀਂ ਸੀ, ਸਾਰੀ ਟ੍ਰੇਨਿੰਗ ਕਰ ਲਈ, ਉਹਦੇ 'ਚ ਗੱਲ ਨਹੀਂ ਬਣੀ।
ਹੂੰ ਹਾਂ ਹਾਂ ਹੂੰ
ਉਹਦੇ 'ਚ ਵੀ ਮੇਰੇ ਪਰ ਅੰਦਰ ਜਿਹੜੀ ਉਹ ਗੱਲ ਸੀ ਵੀ ਨਾ ਬਣਾਉਣਾ ਹੀ ਬਣਾਉਣਾ, ਬਣਾਉਣਾ ਹੀ ਬਣਾਉਣਾ। ਤੇ ਫਿਰ ਮੈਨੂੰ ਹੌਲੀ ਹੌਲੀ ਵੀ ਮੇਰੀ ਮਿਹਨਤ ਸੀਗੀ ਪਹਿਲਾਂ
ਹੂੰ
ਹਾਂ ਹਾਂ
ਬਹੁਤ ਕਰੀ, ਤੇ ਪ੍ਰਮਾਤਮਾ ਨੇ ਇੱਧਰਲੇ ਪਾਸੇ ਤੋਰਤਾ ਵੀ ਤੇਰਾ ਇੱਧਰ ਨਾਂ ਬਣਾ ਦੇਣਾ।
ਹੂੰ
ਮੈਂ ਇਹ ਤੈਨੂੰ ਪੁੱਛਦਾ ਵੀ ਇਹ ਤੇਰਾ ਜਿਹੜਾ ਅੰਦਰ ਸੀਗਾ ਵੀ ਮੈਂ ਨਾਂ ਬਣਾਉਣਾ, ਇਹ ਜਦੋਂ ਤੂੰ ਛੋਟਾ ਸੀਗਾ ਉਦੋਂ ਸੀਗਾ ਅੰਦਰ ਤੇ ਵੀ ਮੈਂ ਯਾਰ ਇੱਕ ਨਾ ਇੱਕ ਦਿਨ ਕਿਵੇਂ ਨਾਂ ਬਣਾਉਣਾ ਵੀ ਦੁਨੀਆ ਜਾਣੇ ਮੈਨੂੰ?
ਮੈਂ ਬਾਈ ਬਸ ਸੋਚ ਜਿਹੜੀ ਸ਼ੁਰੂ ਤੋਂ ਰਹੀ ਹੈ ਨਾ, ਕਰਨਾ ਤਾਂ ਪਰਮਾਤਮਾ ਨੇ ਆ, ਵੀ ਮੇਰੀ ਸੋਚ ਐ ਰਹੀ ਹੈ, ਮੈਨੂੰ ਤੈਨੂੰ ਸਹੀ ਗੱਲ ਹੈ, ਨਾ ਬਣਾਉਣ ਦਾ ਵੀ ਕੋਈ ਨਹੀਂ ਸੀ ਵੀ ਨਾ ਬਣੇ।
ਹੂੰ ਹੂੰ
ਤੇ ਮੈਨੂੰ ਇੱਕ ਤਾਂ ਐ ਸੋਚ ਸੀ ਜਿਹੜੀ ਆਪਦੇ ਅੰਦਰ ਕਲਾ ਵੀ ਕੱਢ ਜਾ ਮੈਂ ਕਿਤੇ ਮਰਨਾ ਜਾਂ ਮੈਂ ਛੇਤੀ, ਕਿਉਂ ਹੱਥਾਂ 'ਚ ਬੰਦੇ ਮੈਂ ਤੁਰਦੇ ਦੇਖ ਲਏ, ਮੈਂ ਕਿਹਾ ਜਿਹੜੀ ਰੱਬ ਨੇ ਦੇਤੀ ਯਾਰ ਕੱਢ ਕੇ ਚੱਲ ਗਏ ਹਨਾ।
ਹੂੰ ਹੂੰ ਹੂੰ
ਤੇ ਦੂਜੀ ਗੱਲ ਐ ਸੀ ਮੈਂ ਪੁੱਠਾ ਚੱਲ ਕੇ ਰਾਜੀ ਹਾਂ ਦੁਨੀਆ ਨਾਲੋਂ, ਵੀ ਮੈਂ ਅੱਡ ਤੇ ਹੀ ਹੋਵਾਂ, ਤੇ ਲੀੜੇ ਕੱਪੜੇ 'ਚ ਵੀ ਲਾ ਲਾਉਂ ਵੀ ਸੰਦ ਸੰਦੇੜੇ ਕੋਈ ਬਾ ਵੀ ਅੱਡ ਦਾ ਰਵਾਂ ਮੈਂ, ਪੁੱਠੇ ਸ਼ੌਂਕ ਹੀ ਨਹੀਂ ਆਪਣੇ।
ਠੀਕ ਹੈ।
ਹਾਂ
ਵੀ ਨਹੀਂ ਨਾਂ ਬਣਾਉਣ ਵਾਲਾ ਸ਼ੌਂਕ ਸੀਗਾ ਉਹ ਛੋਟੇ ਹੁੰਦੇ ਤਾਂ ਨਹੀਂ ਸੀਗਾ ਵੀ ਮੈਂ ਇੱਕ ਨਾ ਇੱਕ ਨਾ ਬਣਾਉਣਾ ਹੀ ਬਣਾਉਣਾ, ਕਿਵੇਂ ਬਣਾਉਣਾ?
ਨਹੀਂ
ਫੇਰ ਕਦੋਂ ਨਹੀਂ ਇਹ ਤੇਰਾ ਕਦੋਂ ਆਇਆ ਵੀ ਯਾਰ ਮੈਂ ਨਾ ਇਹ ਕਲਾ ਕੱਢਣੀ ਕੱਢਣੀ ਆ ਮੈਂ, ਇਹ ਕਦੋਂ ਕਦੋਂ ਕੁ ਸੋਚਿਆ ਫਿਰ ਤੂੰ
ਇਹ ਬਾਈ ਬਹੁਤ ਚਿਰ ਦਾ ਛੋਟੇ ਹੁੰਦੇ ਜਿਉਂ ਸੁਰਤ ਸੰਭਲੀ ਆ ਨਾ ਸਟੇਜ ਤੇ, ਹਾਂ ਬਹੁਤ ਬਾ ਮੈਨੂੰ ਐ ਸੀ ਵੀ ਯਾਰ ਕਲਾ ਅੱਡ ਹੀ ਕਲਾ, ਅਗਲਾ ਆਖੇ ਵੀ ਠੀਕ ਆ ਬੰਦਾ ਅੱਡ ਦਾ ਇਹਨੇ ਕੰਮ ਕਰਿਆ।
ਵੀ ਤੂੰ ਸਟੇਜ ਵੀ ਸਾਂਭਦਾ ਸੀ ਸਾਰਾ ਕੁਝ ਕੇ?
ਤੇ ਇੱਕ ਜਿਹੜੀ ਸੋਚ ਆ ਸਾਡੀ ਬਣੀ ਇਹ ਜਦੋਂ ਮਤਲਬ ਵੀ ਫਿਲਮਾਂ 'ਚ ਪੈਣ ਤੋਂ ਪਹਿਲਾਂ ਵੀ ਆ ਬਣਾਉਣ ਤੋਂ ਇਹ ਸੋਚ ਸੀਗੀ ਮੇਰੀ ਵੀ ਯਾਰ ਜਿਹੜਾ ਬੁੜਿਆਂ ਦਾ ਪਹਿਰਾਵਾ ਜਾਂ ਬੁੜਿਆਂ ਦੀਆਂ ਗਾਲਾਂ, ਸਾਡੇ ਮਾਲਵੇ ਦੀ ਬੋਲੀ, ਤੇ ਇਹ ਵੀ ਯਾਰ ਕਿਤੇ ਮਰ ਨਾ ਜਾਵੇ ਹਨਾ, ਵੀ ਜੇ ਮੈਂ ਮਰ ਗਿਆ ਹੋ ਸਕਦਾ ਵੀ ਕੋਈ ਬੰਦਾ ਉੱਠੂ ਕਿ ਨਾ ਉੱਠੂ, ਇਹ ਚੀਜ਼ ਨਾਲ ਜੁੜੂ, ਵੀ ਇਹ ਮੈਂ ਸਾਂਭ ਕੇ ਰੱਖਾਂ ਰਹਿੰਦੀ ਦੁਨੀਆ ਤਾਈਂ ਸਾਡੀ ਬੋਲੀ ਸਾਡਾ ਪਹਿਰਾਵਾ, ਹੌਲੀ ਹੌਲੀ ਅਸੀਂ ਉਹ ਸੰਦ ਸੰਦੇੜੇ ਵੀ ਇਹ ਚੀਜ਼ਾਂ ਲੈ ਕੇ ਉਹ ਰਹਿ ਜਾਣ।
ਹੂੰ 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 ਹਾਂ ਤੁਹਾਡੇ ਹਾਂ ਤੁਹਾਡਾ ਜਿਹੜਾ ਰਹਿਣ ਸਹਿਣ ਹੈ, ਚਾਲ ਚੱਲਣ ਹੈ, ਸਾਰਾ ਉਹ ਹੈ
ਹਾਂ ਉਹ
ਹਾਂ ਹਾਂ ਹਾਂ
ਵੀ ਜਿਵੇਂ ਬਜ਼ੁਰਗ ਕਰਦੇ ਹੁੰਦੇ ਸੀ ਆਪਣੇ, ਉਹੀ ਹੈ ਸਾਰਾ ਕੁਝ ਹੈ ਵੀ।
ਜਦੋਂ ਬਾਈ ਮੈਂ ਅੱਖਾਂ ਮੀਚਦਾ ਸੌਨਾ ਤੇ ਮੈਂ ਨਾ ਜਿਹੜਾ ਪੰਜਾਹ ਸਾਲ ਪਹਿਲਾਂ ਪੰਜਾਬ ਸੀ, ਮੈਂ ਉਹ ਰੀਲਾਂ ਚੱਲਦੀਆਂ ਮੇਰੇ ਵੀ ਉਹ ਖੜਾ ਕਰਦਿਆਂ ਹਨਾ, ਵੀ ਉਹ ਦੇਖ ਜੇ।
ਹਾਂ ਹੂੰ ਕੋਈ ਕੋਈ ਕਹਿੰਦੇ ਆ ਪੁਰਾਣਾ ਬੁੜਾ ਹੈ ਤੂੰ ਤਾਂ ਹਨਾ, ਕੋਈ ਮਰ ਗਿਆ ਸੀਗਾ, ਕੋਈ ਪੁਰਾਣਾ ਬੁੜਾ ਹੈ ਤੂੰ ਹਨਾ।
ਹਾਂ ਬਾ ਐਂ ਲਾ ਲਾ, ਐਂ ਲਾ ਲਾ। ਹਾਂ ਮੈਂ ਸੰਗਤ ਵੀ ਬੁੜਿਆਂ ਦੀ ਜ਼ਿਆਦਾ ਕਰਦਾ ਸੀ, ਹਾਂ ਬੁੜਿਆਂ ਕੋਲੇ ਬਹਿ।
ਅੱਛਾ, ਨਹੀਂ ਮੈਨੂੰ ਤਾਂ ਐਂ ਲੱਗਦਾ ਕੋਈ ਪੁਰਾਣਾ ਜਿਹੜਾ ਪਹਿਰਾਵੇ ਨੂੰ, ਕਲਚਰ ਨੂੰ ਪਿਆਰ ਕਰਨ ਵਾਲਾ ਬੁੜਾ ਹੈ ਤੂੰ, ਦੁਬਾਰੇ ਜਨਮ ਹੋਇਆ ਤੇਰਾ।
ਤੇ ਹੋ ਸਕਦਾ ਮਾਲਕ ਦੀ ਮਰਜ਼ੀ ਹੈ।
ਇਹ ਵੀ ਹੋ ਸਕਦਾ ਜੀ।
ਦੇਖ
ਹਾਂ,
ਅੱਛਾ, ਤੇ ਜਿਹੜੇ ਇਹ ਗੈਟਅਪ ਆ ਵੀ ਆਹ Bant ਆ, ਗੁਰਦਿਆਲ ਹੈ, ਫਿਰ ਇਹ ਇਹ ਕਿਵੇਂ ਬਣਾਏ ਤੁਸੀਂ?
ਇਹ ਨਾਂ ਤਾਂ ਅਸੀਂ ਨਾ ਪਹਿਲਾਂ ਕਦੇ ਕੋਈ ਰੱਖ ਲਏ ਬਣਾਉਣ ਜੀ, ਫਿਰ Bant ਮੈਨੂੰ ਕਹਿੰਦਾ ਨਾ, ਕਹਿੰਦਾ ਫਿਰ ਜਦੋਂ ਬੰਝ ਗੱਡ ਲਿਆ, ਕਹਿੰਦਾ ਇਹਦਾ ਨਾਂ ਵਧੀਆ
ਹੂੰ
ਮੈਂ ਕਿਹਾ ਵਧੀਆ ਨਾ
ਰੱਖੀਏ ਕਿਆ
ਹੂੰ ਵੀ ਪੁਰਾਣੇ
ਰੱਖੀ।
ਇਹ ਇਹ ਹਾਂ ਇਹ ਕਹਿੰਦਾ ਫਿਰ ਬੁੱਢਿਆਂ ਵਾਲੇ।
ਬਜ਼ੁਰਗਾਂ ਵਾਲੇ।
ਮੈਂ ਕਿਹਾ ਕਿਵੇਂ? ਇਹ ਕਹਿੰਦਾ ਵੀ Bant, ਤੇ ਕਹਿੰਦਾ ਤੂੰ ਫਿਰ ਨਾਲ ਮਿਲਦੀ Chand ਰੱਖ,
ਹੂੰ
ਮੈਂ ਕਿਹਾ Chand ਰੱਖ।
ਠੀਕ ਹੈ।
ਤੇ ਫਿਰ ਇਹ ਐਂ ਕਰਕੇ ਬਣਿਆ ਸਹਿਯੋਗ।
ਤੇ ਗੁਰਦਿਆਲ ਐਂ ਬਣਾ ਲਏ ਹੈ ਸੋਚ ਸੋਚ
ਹਾਂ
ਹਾਂ
ਕੇ।
ਤੇ ਤੂੰ ਐਂ ਦੇਖ ਰੱਬ ਦੀ ਕਿਰਪਾ ਵੀ ਜਿਵੇਂ ਸ਼ੁਰੂ ਤੋਂ ਸਾਡਾ ਪਿਆਰ ਸੀ ਤੇ ਜੋੜੀ ਵੀ ਬਹੁਤ ਤਕੜੀ ਬਣੀ Chand ਤੇ Bant.
ਹਾਂ ਹਾਂ, ਸਹੀ ਗੱਲ ਹੈ।
ਤੇ ਇਹ ਬੰਦੇ ਦਾ ਮੈਨੂੰ ਲੋਕ ਐਂ ਕਹਿੰਦੇ ਆ ਪਿੰਡ ਦੇ ਕਿ ਇਹਨੂੰ ਯਾਰ ਕੋਈ ਨਸ਼ਾ ਖਵਾ ਕੇ ਬੁਲਾਉਣਾ।
ਹੂੰ
ਇਹ ਬੰਦਾ ਬਾਈ ਅਸਲ ਜ਼ਿੰਦਗੀ ਦੇ ਵਿੱਚ ਨਾ ਤੈਨੂੰ ਹੂੰ ਹਾਂ ਵੀ ਨਹੀਂ ਬੋਲਦਾ, ਆਪਦੇ ਕੰਮ ਤਾਈਂ ਤੇ ਨਾ ਬੋਲਦਾ ਨਹੀਂ। ਤੂੰ ਬਾਹਲੀ ਗੱਲ ਕੀ ਆ, ਖੇਤੋਂ ਘਰੇ ਸਰਦੂਲਗੜ੍ਹ ਵੀ ਨਹੀਂ ਗਿਆ।
ਜਿਵੇਂ ਜਿ- ਜਿਵੇਂ ਬਾਜਾ ਮੇਰੇ ਨਾਲ, ਉਹ ਉਹ ਵੀ ਇਦਾਂ ਹੀ ਆ ਵੀ।
ਬਾਜੇ ਲਾਰਮ ਦਾ ਤਾਂ ਹੁਣ ਸਾਨੂੰ ਕੀ ਪਤਾ ਸੀ, ਕਿਹੜਾ ਟੱਕਰਿਆ ਵਿਚਾਰੇ ਨੂੰ।
ਹਾਂ ਹਾਂ। ਨਹੀਂ, ਜਿਹੜਾ ਜਿਹੜਾ ਮੇਰੇ ਨਾਲ ਤੁਹਾਨੂੰ ਪਤਾ, ਜਾਣਦੇ ਹੋ ਤੁਸੀਂ।
ਵੀਡੀਓ ਚ ਹੁੰਦਾ ਜਿਹੜਾ ਮੁੰਡਾ।
ਹਾਂ ਹਾਂ ਹਾਂ, ਉਹ ਬਾਜਾ ਹੈਗਾ, ਉਹ ਵੀ ਵੀ ਇਹਦੇ ਵਾਲਾ ਕੰਮ ਹੀ ਹੋ ਜਿਵੇਂ ਤੂੰ ਕਹਿਣਾ ਹੈਗਾ।
ਅੱਛਾ ਠੀਕ ਆ, ਨਹੀਂ ਆਖਦੇ ਆ, ਜਾਣਦੇ ਆ ਉਹਨੂੰ ਚੰਗੀ ਤਰ੍ਹਾਂ।
ਅੱਛਾ, ਲੋਕ ਤੁਹਾਨੂੰ ਕਈ ਕਹਿੰਦੇ ਹੋਣਗੇ ਵੀ ਯਾਰ ਤੁਸੀਂ ਇਹ ਡਬਲ ਮੀਨਿੰਗ ਗੱਲਾਂ ਕਰਦੇ ਹੋ, ਗਾਲਾਂ ਕੱਢਦੇ ਹੋ, ਇਹ ਨਾ ਕਰੋ। ਤੁਸੀਂ ਕਦੇ ਫਿਰ ਐਂ ਜੇ ਸੋਚਿਆ ਵੀ ਯਾਰ ਕੋਈ ਵਧੀਆ ਜਿਹਾ ਪਰਿਵਾਰਕ ਬਣਾ ਲਿਆ ਕਰੋ, ਆਪਾਂ ਨਾ ਕੱਢਿਆ ਕਰੀਏ ਗਾਲਾਂ, ਕਦੇ ਸੋਚਿਆ ਨਹੀਂ?
ਨਹੀਂ ਇਹ ਬਾਈ ਪਰਿਵਾਰਕ ਜਾਂ ਦੂਜੀ ਗੱਲ ਕਰੀਏ, ਇਹ ਹੁੰਦੀ ਆ ਨਾ, ਇੱਕ ਤਾਂ ਫਿਲਮ ਹੁੰਦੀ ਆ ਵੀ ਬੰਦੇ ਨੇ ਪੈਸੇ ਖਾਤਰ ਬਣਾਉਣੀ
ਹਾਂ
ਹੂੰ
ਤੇ ਜਾਂ ਨਾ ਚੱਲਣ ਖਾਤਰ ਬਣਾਉਣੀ। ਜਿਹੜੀ ਸਾਡੀ ਫਿਲਮ ਦਾ ਜਰੀਆ ਹੋਰ ਆ, ਅਸੀਂ ਸਾਨੂੰ ਨਾ ਤਾਂ ਪੈਸਿਆਂ ਦਾ ਵੀ ਛੇਤੀ ਪੈਸੇ ਇਕੱਠੇ ਹੋ ਜਾਣ ਤੇ ਨਾ ਸਾਨੂੰ ਐ ਵੀ ਛੇਤੀ ਨਾ, ਅਸੀਂ ਜਿਹੜਾ ਮੰਦਰੋਂ ਗੱਲਾਂ ਉੱਡਦੀਆਂ ਨਾ, ਮਨ ਦੀ ਮਰਜ਼ੀ ਕਹਿ ਲਾ ਵੀ ਅਸੀਂ ਤਾਂ
ਹੂੰ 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 ਹੂੰ
ਹਾਂ
ਉਹ ਚਾਲ ਚੱਲਣ ਤੇ ਚੱਲਣਾ।
ਹੂੰ
ਬਾਕੀ ਜਿਹੜਾ ਕੋਈ ਮਾੜਾ ਕਹਿੰਦਾ ਮੇਰੇ ਨਾਲ ਦੋ ਘੰਟੇ ਚਾਰ ਘੰਟੇ ਕੈਮਰੇ ਦੇ ਸਾਹਮਣੇ ਬਹਿ ਜੇ, ਮੇਰੀਆਂ ਗੱਲਾਂ ਦੇ ਜਵਾਬ ਦੇ ਦੇ, ਮੈਂ ਚੈਨਲ ਬੰਦ ਕਰ ਦੂੰ।
ਹੂੰ
ਜੇ ਮੇਰੀਆਂ ਗੱਲਾਂ ਦੇ ਜਵਾਬ ਨਾ ਆਏ ਤਾਂ ਅਸੀਂ ਫੜ ਕੇ ਮੋਰ ਬਣਾ ਦਿਆਂਗੇ, ਜੇ ਉਹਦੀਆਂ ਗੱਲਾਂ ਦੇ ਜਵਾਬ ਨਾ ਆਏ ਅਸੀਂ ਤਾਂ ਵੀ ਬੰਦ ਕਰਾਂਗੇ।
ਹਾਂ,
ਤੇ ਤੁਹਾਨੂੰ ਕੋਈ ਕਿਸੇ ਨੇ ਕੋਈ ਧਮਕੀ ਧਮਕੀ ਦਿੱਤੀ ਹੋਵੇ ਵੀ ਆਹ ਗਾਲਾਂ ਤੁਸੀਂ ਨਾ ਕੱਢੋ, ਕੋਈ ਦਿਲ
ਬਥੇਰੀਆਂ ਬਥੇਰੀਆਂ ਧਮਕੀਆਂ ਬਥੇਰੀਆਂ
ਆਉਂਦੀਆਂ ਬਈ।
ਫੋਨ ਲਾ ਕੇ
ਵਾਧੂ
ਹਾਂ
ਕੀ ਕਹਿੰਦੇ ਲੋਕ?
ਆ ਕੇ ਗੰਦ ਨਾ ਪਾਓ, ਆਏ ਨਾ ਕਰੋ ਫਲਾਨਾ। ਮੈਂ ਕਿਹਾ ਬਾਈ ਯਾਰ ਕੰਮ ਪੰਜਾਬ ਤੇ ਚੰਗੇ ਕਰਨ ਵਾਲੇ ਹੋਰ ਬਹੁਤ ਪਏ ਆ।
ਅੱਛਾ ਚੱਲ, ਇਹੀ ਸਵਾਲ ਮੈਂ ਤੁਹਾਨੂੰ ਕਰਦਾ ਵੀ ਤੁਸੀਂ ਗੰਦ ਕਿਉਂ ਪਾਉਂਦੇ ਹੋ?
ਹੂੰ ਅਸੀਂ ਬਾਈ ਗੰਦ ਮੰਨਦੇ ਨਹੀਂ ਇਹਨੂੰ।
ਅੱਛਾ, ਕਿਉਂ ਨਹੀਂ ਮੰਨਦੇ? ਵੀ ਜਿਹੜੀਆਂ ਤੁਸੀਂ ਡਬਲ ਮੀਨਿੰਗ ਗੱਲਾਂ ਕਰਦੇ ਹੋ, ਗਾਲਾਂ ਕੱਢਦੇ ਹੋ, ਜਿਹੜੀਆਂ ਪਰਿਵਾਰ 'ਚ ਬਹਿ ਕੇ ਦੇ ਸੁਣ ਨਹੀਂ ਸਕਦੇ, ਕੁੜੀਆਂ ਬੁੜੀਆਂ ਸੁਣ ਹੀ ਨਹੀਂ ਸਕਦੀਆਂ, ਤੇ ਠੀਕ ਹੈ ਤੁਸੀਂ ਉਹ ਬੰਦਿਆਂ ਲਈ ਬਣਾਉਣੇ ਆ ਸਿਰਫ, ਤੇ ਫਿਰ ਉਹ ਤੁਸੀਂ ਕਿਉਂ ਕੱਢਦੇ, ਕਿਉਂ ਗੰਦ ਪਾਉਂਦੇ ਹੋ ਤੁਸੀਂ?
ਅਸੀਂ ਇਹ ਅਸੀਂ ਬਾਈ ਐਂ ਨਹੀਂ ਗੰਦ ਮੰਨਦੇ ਵੀ ਜਿਹੜੇ ਬੰਦੇ ਇਹ ਚੀਜ਼ ਨਾਲ ਨਹੀਂ ਜੁੜੇ ਨਹੀਂ ਪਤਾ ਹੋਣਾ।
ਹੂੰ ਹੂੰ
ਜੇ ਤੂੰ ਦੇਖਿਆ ਅਸਲ ਮਨੋਂ ਗੱਲ ਕਰੀ, ਜਿਵੇਂ ਤੇਰੀ ਉਮਰ ਆ ਜਾਂ ਸਾਡੀ ਉਮਰ, ਅਸੀਂ ਬਹੁਤ ਛੋਟੀ ਉਮਰ 'ਚ ਗੱਲਾਂ ਸਾਰੀਆਂ ਦੇਖੀਆਂ, ਨੋਟ ਕਰੀਆਂ ਵੀ ਜਦੋਂ ਆਪਣੇ ਬੁੜੇ ਖੇਤ ਕੰਮ ਕਰਦੇ ਚਾਚੇ ਤਾਏ ਤੇ ਇੱਕ ਦੂਜੇ ਨੂੰ ਗਾਲਾਂ ਦਿੰਦੇ ਤੇ ਨਾਲੇ ਕੰਮ ਕਰੀ ਜਾਂਦੇ, ਹੱਸ ਖੇਡ ਕੇ ਕੰਮ ਕਰ ਜਾਂਦੇ, ਝੇਡਾਂ ਕਰਦੇ, ਸੀਰੀ ਪਾਲੀ ਹੁੰਦੇ ਨਾਲ ਉਹ ਭਰਾਵਾਂ ਵਾਂਗੂ ਝੇਡਾਂ ਕਰਦੇ।
ਹੂੰ ਹੂੰ
ਤੇ ਜਦੋਂ ਹੜੰਬੇ ਚੱਲਦੇ ਜਾਂ ਭਰੀਆਂ ਚੱਕਦੇ, ਤੇ ਇਹ ਚੀਜ਼ਾਂ ਘਰੇ ਅੱਜ ਵੀ ਸਾਡੇ ਗਾਲਾਂ ਦੇ ਨੇ। ਮੇਰੇ ਪਿਓ ਦੀ ਚਾਰ ਭਾਈ ਨੇ, ਹਜੇ ਇਕੱਠੇ ਆ ਵੀ ਉਹ ਚੀਜ਼ ਨੂੰ ਅਸੀਂ।
ਨਹੀਂ, ਉਹ ਉਹ ਤਾਂ ਠੀਕ ਹੈ, ਹੁਣ ਆਪਾਂ ਖੇਤ 'ਚ ਬੈਠੇ ਹਾਂ, ਮੇਰੀ ਨਹੀਂ ਮੇਰੀ ਗੱਲ ਸੁਣੋ।
ਨਹੀਂ, ਅਸੀਂ ਗੰਦ ਤਾਂ ਨਹੀਂ ਮੰਨ, ਸਾਡੇ ਆਪਦੇ ਪਰਿਵਾਰ ਚ ਦਿੰਦੇ ਆ ਹੱਥ, ਹੁਣ ਵੀ ਦਿੰਦੇ ਆ ਗਾਲਾਂ।
ਤੇ ਬਾਕੀ ਇਹ ਝੇਡਾਂ ਝੋਡਾਂ ਖੇਤਾਂ 'ਚ
ਨਹੀਂ ਨਹੀਂ ਨਹੀਂ
ਹਾਂ
ਇਕੱਠੇ ਕੰਮ ਕਰਦੇ ਹਾਂ
ਹੁਣ ਆਪਾਂ ਖੇਤ 'ਚ ਬੈਠੇ ਹਾਂ, ਠੀਕ ਹੈ, ਆਪਾਂ ਕਿਸੇ ਨੂੰ ਗਾਲ ਕੱਢ ਕੇ ਤੂੰ ਮੈਨੂੰ ਕੱਢ ਦੇ, ਮੈਂ ਤੈਨੂੰ, ਕੋਈ ਚੱਕਰ ਨਹੀਂ ਹਨਾ।
ਹਾਂ ਹੂੰ।
ਪਰ ਜਿਹੜੀਆਂ ਇਹ ਚੀਜ਼ਾਂ ਹੈ, ਇਹ ਤਾਂ ਤੁਸੀਂ ਵੀਡੀਓ ਬਣਾ ਕੇ ਲੋਕਾਂ ਦੇ ਵਿੱਚ ਲੈ ਗਏ ਨਾ ਗਾਲਾਂ, ਇਹ ਲੋਕਾਂ 'ਚ ਕਿਉਂ ਲੈ ਕੇ ਗਾਲਾਂ?
ਇਹ ਅਸਲ ਦੇ ਵਿੱਚ ਬਾਈ ਜਦੋਂ ਅਸੀਂ ਮੂਹਰੇ ਬੋਲਦੇ ਹਾਂ, ਬੁੜੀਆਂ ਕੁੜੀਆਂ ਭਾਈ ਨਾ ਦੇਖਣ ਮੰਡੀਰ ਵਾਸਤੇ ਜਾਂ ਛੜੇ ਛਾਂਟ ਬੰਦੇ, ਮਤਲਬ ਛੜੇ ਛਾਂਟ ਦਾ ਮਤਲਬ ਐ ਥੋੜੀ ਸਾਰੇ ਛੜੇ
ਹਾਂ
ਹੂੰ
ਵੀ ਜਿਹੜੇ ਵਿਹਲੇ ਨੇ ਕੰਮ ਵਾਲੇ ਬੰਦੇ ਨੇ ਜੀ ਲਾਉਣਾ ਕੋਈ ਘੰਟਾ, ਜਾਂ ਮੁੰਡੇ ਬਾਹਰਲੇ ਦੇਸ਼ ਬਹੁਤ ਫੋਨ ਆਉਂਦੇ ਉੱਥੇ ਬੈਠਿਆ।
ਹਾਂ
ਪਰ ਇਹ ਚੀਜ਼ ਐ ਗੰਦ YouTube ਤੇ ਜਾਂ ਹੋ ਇੰਸਟਾ ਤੇ ਹੋਰ ਬਥੇਰਾ ਜਮਾ ਨੰਗੀ ਤੁਰੇ ਫਿਰਦੇ ਆ ਲੋਕ, ਕੋਈ ਬੁੜੀਆਂ ਨੇ ਕਿਸੇ ਕਸਰ ਛੱਡੀ, ਬੰਦਿਆਂ ਨੇ ਨਹੀਂ ਕਸਰ ਛੱਡੀ, ਬੁਰਾ ਹਾਲ ਕਰਤਾ।
ਹਾਂ। ਅਸੀਂ ਨੰਗੇ ਤਾਂ ਨਹੀਂ ਹੁੰਦੇ, ਲੋਕ ਨੰਗੇ ਹੀ ਹੋਈ ਜਾਂਦੇ ਆ।
ਨਾ ਤਾਂ ਅੱਜ ਤਾਈਂ ਅਸੀਂ ਕਿਸੇ ਧਰਮ ਨੂੰ ਠੇਸ, ਨਾ ਜਾਤ ਪਾਤ ਨੂੰ, ਨਾ ਕੋਈ ਬੁੜੀਆਂ ਦੇ ਕਿਸੇ ਪੱਖ ਦੀ ਗੱਲ ਵੀ ਜਾਤ ਪਾਤ ਨੂੰ ਠੇਸ ਜਾਂ ਬੁੜੀਆਂ ਨੂੰ ਨੀਚਾ ਦਿਖਾਇਆ, ਬੰਦਿਆਂ ਨੂੰ ਨੀਚਾ ਦਿਖਾਇਆ।
ਹਾਂ ਹਾਂ।
ਅਸੀਂ ਤਾਂ ਆਪਦੇ ਮਨੋਰੰਜਨ ਚ ਆ ਯਾਰ, ਅਸੀਂ ਕਿਤੇ ਠੇਸ ਤਾਂ ਨਹੀਂ ਲਾਉਂਦੇ,
ਵੀ ਤੁਸੀਂ ਇਸ ਚੀਜ਼ ਨੂੰ ਗੰਦ ਮੰਨਦੇ ਹੀ ਨਹੀਂ
ਅਸੀਂ ਨਹੀਂ ਗੰਦ ਮੰਨਦੇ,
ਨਾ, ਅਸੀਂ ਨਹੀਂ ਮੰਨਦੇ।
ਵੀ
ਗੰਦ ਹੈ ਹੀ ਨਹੀਂ ਮੰਨੀ ਹੈ ਕੀ
ਹਾਂ
ਵੀ ਤੂੰ ਤੁਹਾਡਾ ਕਹਿਣਾ ਇਹ ਬਣਦਾ ਵੀ ਸਾਡੀਆਂ ਬੰਦੇ ਵੇਖਣ, ਬੁੜੀਆਂ ਵੇਖਣ ਹੀ ਨਾ।
ਬੁੜੀਆਂ ਦੇਖਣੀ ਨਹੀਂ, ਅਸੀਂ ਕਹਿੰਦੇ ਨਹੀਂ ਭਾਈ ਬੁੜੀਆਂ ਦੇ ਕੰਮ ਦੀ ਚੀਜ਼ ਹੀ ਹੈ ਨਹੀਂ।
ਹਾਂ ਹਾਂ
ਬਾਕੀ ਹੁਣ ਯਾਰ ਸਾਰੀਆਂ ਚੀਜ਼ਾਂ ਚੱਲੀ ਜਾਂਦੀਆਂ, ਇਹ ਵਿੱਚ ਚੱਲੀ ਜਾਊ ਤਾਂ ਕੀ ਹੁੰਦਾ ਜੇ ਐਡੇ ਹੀ ਮਾੜਾ ਹੋਵੇ ਕੰਮ, ਗੌਰਮੈਂਟ ਚੈਨਲ ਬੈਨ ਕਰ ਦੇ ਸਾਡਾ, ਬੰਦ ਕਰ ਦੇ।
ਹਾਂ, ਬੰਦ ਹੀ ਕਰਦੇ।
ਇਹ ਇਹ ਚੀਜ਼ਾਂ ਹੁੰਦੀਆਂ ਨੇ, ਐਂ ਥੋੜੀ ਕਿ ਇਹ ਦੋ ਬੰਦਿਆਂ ਨੇ ਕਹਿਤਾ ਗੰਦ ਆ ਤਾਂ ਗੰਦ ਹੋ ਜਾਊਗਾ।
ਹਾਂ
ਇਹ ਤੂੰ ਐਂ ਲਾ ਲਾ ਬਾਈ, ਆਪਾਂ ਪਿੰਡਾਂ ਦੇ ਮੁੰਡੇ ਆ, ਪਿੰਡਾਂ 'ਚ ਆਪਣੇ ਗੁਰਦੁਆਰਾ ਸਾਹਿਬ ਨੇ, ਜਿਹੜਾ ਅਸੀਂ ਤਾਂ ਚੱਲ ਨਗੋਰੇ ਹੋ ਰਹੇ ਹਾਂ ਹਨਾ, ਅੰਮ੍ਰਿਤਧਾਰੀ ਨਹੀਂ ਹੈਗੇ, ਜਿਹੜੇ ਬੰਦੇ ਅੰਮ੍ਰਿਤਧਾਰੀ ਆ ਜਾਂ ਬਿਨਾਂ ਅੰਮ੍ਰਿਤਧਾਰੀ ਜਾਂਦੇ ਆ ਉੱਥੇ ਗੁਰਦੁਆਰੇ ਵਾਲੇ ਬਾਬਾ ਜੀ ਦੋ ਘੰਟੇ ਤੜਕੇ ਕਥਾ ਤੇ ਲਾਉਂਦੇ ਆ, ਘੰਟਾ ਹੱਥ ਨੇ ਪਾਠ ਤੇ।
ਹਾਂ ਹਾਂ
ਤੂੰ ਮੈਨੂੰ ਐਂ ਦੱਸ ਦੇ ਵੀ ਜਦੋਂ ਐਡਾ ਸਪੀਕਰ ਚੱਲਦਾ, ਮਹਾਰਾਜ ਦੀ ਬਾਣੀ ਚੱਲਦੀ ਆ, ਉਹਦਾ ਸਾਡੇ ਤੇ ਅਸਰ ਨਹੀਂ ਹੁੰਦਾ ਵੀ ਸਾਰੇ ਪਿੰਡ ਨੇ ਅੰਮ੍ਰਿਤ ਨਹੀਂ ਛਕਿਆ ਉਹਦੇ ਅਸਰ ਨਾਲ, ਤਾਂ ਸਾਡਾ ਜਿਹੜਾ ਇੱਕ ਮੋਬਾਈਲ 'ਚ ਬੋਲਣ ਨਾਲ ਕਿਸੇ ਤੇ ਕੀ ਮਾੜਾ ਅਸਰ ਪੈ ਜੂ ਜਦੋਂ ਚੰਗੇ ਦਾ ਨਹੀਂ ਪੈਂਦਾ।
ਹਾਂ। ਸਾਡੀਆਂ ਗਾਲਾਂ ਦਾ ਅਸਰ ਕਿਵੇਂ ਹੋ ਜੂ? ਚੰਗੇ ਦਾ ਨਹੀਂ ਹੁੰਦਾ।
ਅੱਛਾ, ਤੁਸੀਂ ਵੀਡੀਓ ਵੱਡੀਆਂ ਬਣਾਉਂਦੇ ਹੋ ਜਦੋਂ YouTube ਤੇ ਪਾਉਣੇ ਹੋ, Facebook ਤੇ ਪਾਉਣੇ ਹੋ, ਪੰਜ ਮਿੰਟ ਦੀ, ਦਸ ਮਿੰਟ ਦੀ, ਤਾਂ ਤੁਸੀਂ ਮੂਹਰੇ ਬੋਲਦੇ ਹੁੰਦੇ ਹੋ ਵੀ ਭਾਈ ਇਹ ਕੁੜੀਆਂ ਬੁੜੀਆਂ ਨਾ ਵੇਖਣ,
ਨਾ ਦੇਖਣ।
ਹਾਂ
ਛੜੇ ਛੰਡ ਮੁੰਡੇ ਵੇਖ ਲੈਣ, ਠੀਕ ਹੈ।
ਹਾਂ
ਉਹ ਤਾਂ ਗੱਲ ਵਿਹਾਰੀ ਹੈ, ਸਹੀ ਗੱਲ ਹੈ, ਵਧੀਆ, ਉਹ ਉਹ ਉਹਦੇ ਵਿੱਚ ਤੁਸੀਂ ਕਸੂਰਵਾਰ ਵੀ ਨਹੀਂ ਹੈਗੇ ਵੀ ਜਦੋਂ ਤੁਸੀਂ ਪਹਿਲਾਂ ਕਹਿਤਾ।
ਹਾਂ
ਪਰ ਜਿਹੜੀਆਂ ਇੱਕ ਮਿੰਟ ਦੀ ਰੀਲ ਹੁੰਦੀ ਹੈ, ਡੇਢ ਮਿੰਟ ਦੀ, ਉਹ ਜਦੋਂ ਤੁਸੀਂ ਫੇਸਬੁੱਕ ਤੇ ਪਾਉਣੇ ਹੋ, ਇੰਸਟਾਗ੍ਰਾਮ ਤੇ ਪਾਉਣੇ ਹੋ, ਉਹਦੇ ਤਾਂ ਮੂਹਰੇ ਤੁਸੀਂ ਕਹਿੰਦੇ ਵੀ ਨਹੀਂ ਵੀ ਆਹ ਤੁਹਾਡੀ ਰੀਲ ਤਾਂ ਉਵੇਂ ਹੀ ਚੱਲ ਜਾਂਦੀ ਆ, ਤੇ ਫਿਰ ਉਹਦਾ ਕੀ ਹੱਲ ਹੈ?
ਹੂੰ ਹੂੰ ਉਹਦੇ ਤਾਂ ਤੇਰੀ ਗੱਲ ਨਾਲ ਸਹਿਮਤ ਆ ਵੀ ਅਸੀਂ ਕਹਿੰਦੇ ਨਹੀਂ।
ਹੂੰ
ਇੱਕ ਗੱਲ ਤੋਂ ਤਾਂ ਮੰਨੀਏ, ਕਈ ਵੀਡੀਓ ਦੇ ਵਿੱਚ ਕਸੂਰਵਾਰ ਵੀ ਆ, ਕਿਉਂ ਸਿੱਧੀ ਗਾਲ ਨਿਕਲ ਜਾਂਦੀ, ਉਹ ਸਿੱਧੀ ਸਾਹਮਣੇ ਆ ਜਾਂਦੀ ਹੈ।
ਹਾਂ ਹਾਂ
ਇੱਕ ਗੱਲ 'ਚ ਅਸੀਂ ਕਸੂਰਵਾਰ ਆਏ ਨਹੀਂ ਬਣਦੇ, ਚੱਲ ਐਂ ਫਰੋਲੀ ਜਾਂਦਾ ਸਾਡੀ ਗਾਲ ਆ ਗਈ ਮੂਹਰੇ,
ਹਾਂ।
ਹਾਂ
ਤੇ ਗਾਹਾਂ ਫਰੋਲ ਤਾਂ ਮੂਹਰੇ ਨੰਗੀ ਆ ਗਈ।
ਸਹੀ ਗੱਲ ਹੈ।
ਬਾਕੀ ਜਿਹੜੀ ਚੀਜ਼ ਅਸੀਂ ਕਹਿਣੇ ਉਹ ਚੀਜ਼ ਦਿਖਾਉਣੇ ਵੀ ਐ
ਉਹ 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 ਨਹੀਂ ਕਸੂਰਵਾਰ। ਤੇ
ਹਾਂ।
ਮੂਹਰੇ।
ਬਾਕੀ ਆਇਆ ਜਿਹੜੀ ਅਸੀਂ ਡਬਲ ਮੀਨਿੰਗ ਆ, ਕੋਈ ਐ ਥੋੜੀ ਸਿੱਧਾ ਨੰਗਾ ਹੋ ਗਿਆ ਜਾਂ ਅਸੀਂ ਚਾਦਰੇ ਖੋਲ ਤੇ ਗਾਲ ਇੱਕ ਭਾਸ਼ਾ ਦਾ ਬਦਲਾਅ,
ਹਾਂ
ਹੂੰ।
ਅਸੀਂ ਤਾਂ ਭਾਸ਼ਾ ਦਾ ਬਦਲਾਅ ਜਿਹੜੇ ਸਿੱਧੇ
ਹਾਂ
ਫਿਰ ਨਹੀਂ, ਉਹ ਪਰਿਵਾਰ 'ਚ ਜੇ ਕੋਈ ਕੁੜੀ ਬੁੜੀ ਬੈਠੀ ਹੈ ਜਾਂ ਬੰਦਾ ਬੈਠਾ, ਤੁਹਾਡੀ ਮੰਨ ਲਓ ਰੀਲ ਆ ਗਈ, ਤੁਸੀਂ ਗਾਲ ਕੱਢਤੀ, ਉਹ ਕੁੜੀ ਨੇ ਸੁਣ ਲਈ, ਤੇ ਫਿਰ ਉਹਦਾ ਕੀ ਹੱਲ ਹੈ ਇਹਦਾ? ਤਾਂ ਜਾਂ ਤਾਂ ਤੁਸੀਂ ਇਹ ਕਹੋ ਵੀ ਭਾਈ ਸਾਡਾ ਚੈਨਲ ਹੀ ਸਬਸਕ੍ਰਾਈਬ ਨਾ ਕਰੋ, ਜਿਹੜਾ ਪਰਿਵਾਰ 'ਚ ਬਹਿੰਦਾ।
ਸਾਡਾ ਉਹ ਤਾਂ ਆਪਨੇ ਦੇਖਣਾ, ਸਾਡਾ ਚੈਨਲ ਸਬਸਕ੍ਰਾਈਬ ਨਾ ਕਰੇ।
ਹੂੰ
ਸਾਡੇ ਘਰ ਦੀ ਵੀ ਗੱਲ ਕਰਾਂ, ਹੋਰ ਘਰਾਂ ਦੀ ਵੀ ਗੱਲ ਕਰਾਂ, ਟੈਲੀਵਿਜ਼ਨ ਜਾਂ ਐਲ ਸੀ ਡੀਆਂ ਚੱਲਦੀਆਂ, ਬੁੜੀਆਂ ਨਾਟਕ ਸੀਰੀਅਲ ਦੇਖਦੀਆਂ, ਉਹਦੇ ਵਿੱਚ ਜੀ ਜੱਫੀਆਂ ਪਾਈ ਜਾਂਦੇ ਆ ਤੇ ਹਨੀਮੂਨ ਮਨਾਈ ਜਾਂਦੇ ਆ, ਮਾਂ ਵੀ ਬੈਠੀ ਆ, ਭੈਣ ਵੀ ਬੈਠਾ, ਪਿਓ ਵੀ ਬੈਠਾ,
ਹੂੰ ਹੂੰ
ਹਾਂ
ਤੇ ਉਹ ਕਿਸੇ ਬੰਦੇ ਦੀ ਜ਼ਰੂਰਤ ਨਹੀਂ ਵੀ ਬੰਦ ਕਰਾ ਰਹੀ ਜਾਂ ਵੀ ਇਹ ਚੈਨਲ ਨਾਲ ਦੇਖੋ ਕੁੜੀਆਂ ਲਾ ਕੇ ਦੇਖ, ਮੈਂ ਘਰਾਂ 'ਚ ਦਿਖਾਊਂ, ਸਾਡੇ ਆਪ ਦੇ ਘਰੇ ਆ ਯਾਰ, ਉਹ ਨਹੀਂ ਬੁੜੀਆਂ ਕਚਾਈ ਮਾਨੇ ਸੰਗ ਦੇਖਣਾ, ਜੱਫੀਆਂ ਪਾਈ ਜਾਂਦੇ ਹਨੀਮੂਨ ਮੈਂ ਉਹ ਉਹ ਘੱਟ ਆ, ਉਹ ਸੁਹਾਗ ਰਾਤਾਂ ਮਨਾਈ ਜਾਂਦੇ ਤੇ ਉਹ ਨਹੀਂ ਬੰਦ
ਵੀ ਤੁਹਾਡੇ ਤੇ ਲੱਗਦੇ ਆ ਫਿਰ। ਹੈਂ।
ਹਾਂ
ਕਰਦੇ।
ਅੱਛਾ, ਤੇ ਪਿੰਡ ਚੋਂ ਤੁਹਾਨੂੰ ਰਿਸਪੌਂਸ ਕਿੱਦਾਂ ਦਾ ਮਿਲਦਾ?
ਪਿੰਡ 'ਚੋਂ ਬਾਈ ਨਾ ਸਾਡੇ ਮੂੰਹ ਤੇ ਅੱਜ ਤਾਈਂ ਕਿਸੇ ਨੇ ਮਾੜਾ ਕਿਹਾ
ਹੂੰ।
ਹਾਂ,
ਤੇ ਨਾ ਕਹਿਣਾ ਐਵੇਂ ਕਿਸੇ ਪਿੰਡ ਨੂੰ ਮਾੜਾ ਕਹੀ ਜਾਈਏ।
ਚੰਗਾ ਚੰਗਾ ਕਿਹਾ?
ਬਾਈ ਚੰਗਾ ਵੀ ਕਹਿੰਦੇ ਆ ਤੇ ਮਾੜਾ ਵੀ
ਹੂੰ।
ਚੰਗਾ ਵੀ ਕਹਿੰਦੇ ਆ।
ਕਹਿੰਦੇ ਆ, ਪਿੱਠ ਪਿੱਛੇ
ਹਾਂ
ਪਿੱਠ ਪਿੱਛੇ ਕਹਿੰਦੇ ਆ।
ਕਹਿੰਦੇ ਆ ਹਨਾ, ਮੂੰਹ ਤੇ ਤਾਂ ਸਾਡੇ ਹਰੇਕ ਹੀ ਚੰਗਾ ਕਹਿ ਦੂਗਾ
ਹਾਂ ਹਾਂ
ਹੂੰ
ਤੇ ਚੱਲ ਕਹੀ ਜਾਂਦੇ ਆ, ਹੁੰਦੇ ਹੀ ਆ। ਪਰ ਪਿੰਡ 'ਚ ਮੈਂ ਤੈਨੂੰ ਇੰਨੀ ਗਾਰੰਟੀ ਲੈਣਾ, ਪਿੰਡ 'ਚ ਵੀ ਸਾਰੇ ਪਿੰਡ ਮਗਰ ਪੰਜ ਚਾਰ ਬੰਦੇ ਹੋਣਗੇ ਜਿਹੜਾ ਮਾੜਾ ਕਹਿੰਦੇ ਆ, ਤੇ ਸਾਨੂੰ ਕੋਈ ਮਾੜਾ ਕਹਿੰਦਾ ਨਹੀਂ।
ਹਾਂ।
ਤੇ ਤੇ ਤੁਹਾਡੇ ਚੱਲ ਘਰ ਦੇ ਤਾਂ ਤੁਹਾਨੂੰ ਅੱਜ ਵੀ ਮਾੜਾ ਕਹਿੰਦੇ ਆ, ਤੁਸੀਂ ਮਨਾ ਮਨੂ ਲੈਂਦੇ ਹਨਾ, ਤੇ ਰਿਸ਼ਤੇਦਾਰ ਵੀ ਕਹਿੰਦੇ ਹੋਣਗੇ ਵੀ ਯਾਰ ਆਹ ਜਵਾਕ ਤੁਹਾਡੇ ਕਿੱਧਰ ਪੁੱਠੇ ਕੰਮਾਂ 'ਚ ਪੈ ਗਏ ਜਾਂ ਗਾਲਾਂ ਗੂਲਾਂ ਜਿਹੀਆਂ ਕੱਢਦੇ ਆ ਯਾਰ, ਇਹਨਾਂ ਨੂੰ ਹਟਾਓ ਨਾ, ਕਹਿੰਦੇ ਆ?
ਬਾਈ ਸਾਡਾ ਰਿਸ਼ਤੇਦਾਰਾਂ ਨਾਲ ਲਿੰਕ ਹੀ ਨਹੀਂ,
ਅੱਛਾ।
ਬਈ ਗਏ ਨਹੀਂ ਅਸੀਂ ਉਦੋਂ ਬਾਅਦ ਰਿਸ਼ਤੇਦਾਰੀ 'ਚ ਹੀ ਨਹੀਂ ਗਏ।
ਨਾ ਜਾਗੇ ਨਾ ਅੱਗੇ ਜਾਗੇ ਅੱਗੇ ਕਿਉਂ ਨਹੀਂ,
ਹਾਂ
ਹੂੰ
ਕਿਸੇ ਰਿਸ਼ਤੇਦਾਰ ਨੂੰ ਕੰਮ ਕਹਦੇ, ਸਵਾਲ ਕਹਦੇ, ਰੁਪਈਆਂ ਨੂੰ ਕਹਦੇ, ਦਵਾਨੀ ਨਹੀਂ ਦਿੰਦਾ ਕੋਈ। ਕਿਸੇ ਨੂੰ ਐਂ ਕਹਦੇ ਯਾਰ ਮੇਰਾ ਟਰੈਕਟਰ ਖਰਾਬ ਹੋ ਗਿਆ, ਮੇਰੇ ਬਾਹੀ ਕਰ ਜਾ, ਕਣਕੀ ਬੀਜ ਜਾ, ਜਮਾ ਨਹੀਂ ਆਉਂਦਾ।
ਹੂੰ ਆਹੋ
ਜੇ ਤੇਰੇ ਤੇ ਗਰੀਬੀ ਆ, ਰਿਸ਼ਤੇਦਾਰ ਤੇਰੇ ਵਿਆਹ ਤੇ ਵੀ ਨਹੀਂ ਆਉਂਦਾ, ਜੇ ਤਕੜਾ ਸਾਰਾ ਕੁਛ ਆ।
ਹੈ ਹੈ ਜੀ। ਹਾਂ।
ਹੁਣ ਤੂੰ ਐਂ ਲਾ ਲਾ, ਜੇ ਅਸੀਂ ਚੰਗੇ ਬਣ ਜਾਈਏ, ਚੰਗੀਆਂ ਗੱਲਾਂ ਕਰਕੇ, ਜੀ ਜੀ ਕਰਕੇ, ਦਵਾਨੀ ਸਾਡੇ ਕੋਲੇ ਨਾ ਹੋਵੇ।
ਹੂੰ ਹੂੰ
ਮੇਰੀ ਮਾਤਾ ਢਿੱਲੀ ਹੋ ਗਈ, ਕੋਈ ਹੋਰ ਢਿੱਲਾ ਹੋ ਗਿਆ, ਮੈਂ ਹਸਪਤਾਲ ਚ ਵਗ ਗਿਆ, ਮੈਂ ਉੱਥੇ ਕਾਊਂਟਰ ਤੇ ਡਾਕਟਰ ਨੂੰ ਐ ਥੋੜੀ ਕੋ ਮੈਂ ਬਹੁਤ ਚੰਗਾ ਬੰਦਾ ਜੀ, ਮੇਰੀ ਪਿੰਡ 'ਚ
ਹੂੰ
ਹਾਂ
ਬਹੁਤ ਸੋਭਾ, ਤੇ ਉੱਥੇ ਦਾ ਉਹ ਤਾਂ ਆਖੂ ਰੁਪਈਏ ਧਰ ਕਾਊਂਟਰ ਤੇ ਭਾਵੇਂ ਕੰਜਰੀਆਂ ਨੂੰ ਚਾਈ ਚੱਲ,
ਹਾਂ
ਹਾਂ
ਠੀਕ,
ਮੈਨੂੰ ਕੀ ਆ ਕੰਮ ਤਾਂ ਰੁਪਈਆ ਅੱਡੇ 'ਚ ਪਿਸ਼ਾਬ ਕਰਨੀ ਦਿੰਦੇ ਦੋ ਰੁਪਈਆ ਬਿਨਾਂ।
ਸਹੀ ਗੱਲ। ਫੇਸਬੁੱਕ ਤੇ <clears throat> ਤੁਹਾਡੇ ਕਿੰਨੇ ਫੋਲੋਅਰ ਆ?
ਫੇਸਬੁੱਕ ਤੇ ਸੱਤਰ ਦੇ ਨੇੜੇ ਪਹੁੰਚ ਗਏ,
ਸੱਤਰ। ਤੇ you you ਆਪਣਾ YouTube ਤੇ
YouTube ਤੇ ਛਿਹੱਤਰ ਸਤੱਤਰ ਹਜ਼ਾਰ ਹੋ ਗਏ ਦੋਨੇ ਮੌਨੀ ਮੌਨੀ।
ਮੋਨੀਟਾਈਜ਼ ਆ ਦੋਨੇ ਚੈਨਲ? ਅੱਛਾ, ਦਿਹਾੜੀ ਪੈ ਜਾਂਦੀ ਹੈ?
ਦਿਹਾੜੀ ਵਧੀਆ ਜੀ, ਵਧੀਆ, ਫਸਟ ਕਲਾਸ।
ਵਧੀਆ ਪੈ ਹੈ ਵੀ, ਚਲੋ ਚੱਲ ਜਾਂਦਾ ਕੰਮ, ਵਧੀਆ ਪੈ ਜਾਂਦੀ ਹੈ।
ਹਾਂ ਫਸਟ ਕਲਾਸ ਜਮਾ। ਹਾਂ
ਇਹ ਪੁੱਛ ਸਕਦਾ ਮੈਂ ਕਿੰਨੀ ਦਿਹਾੜੀ ਪੈਂਦੀ ਕਿ ਨਹੀਂ?
ਨਹੀਂ ਪੁੱਛਣ ਨੂੰ ਦਿਹਾੜੀ ਨੂੰ ਇਦੋਂ ਪਹਿਲਾਂ ਕਿਹੜਾ ਦਸ ਵੀਹ ਲੱਖ ਆਉਂਦਾ,
ਹਾਂ
ਨਹੀਂ, ਫੇਰ ਵੀ ਫੇਰ ਵੀ
ਸਾਡਾ ਗੱਡੀ ਦਾ ਤੇਲ ਨਹੀਂ ਮੁੱਕਦਾ ਕੱਲਾ, ਹੋਰ ਬਸ ਏਦਾਂ ਹੀ ਆ।
ਹਾਂ
ਅੱਛਾ,
ਹਾਂ
ਹਾਂ
ਚਲੋ ਵਧੀਆ ਹੈ, ਹੌਲੀ ਹੌਲੀ ਵੱਧਦਾ ਜਾਣਾ ਹੈ ਨਾ।
ਹਾਂ
ਵਧੀ ਜਾਊ ਆਇਆ।
ਹੂੰ
ਇਹ ਬਾਈ ਆਪਣਾ ਮੁੰਡੇ ਸਾਰੇ ਖੇਤੀ ਕਰਦੇ ਆ, ਸਾਰਿਆਂ ਦੇ ਘਰੇ ਪ੍ਰਮਾਤਮਾ ਦੀ ਕਿਰਪਾ ਨਾਲ ਡੰਗ ਲੈਂਦਾ ਹਨਾ।
ਹਾਂ।
ਤੇ ਆਏ ਆ ਅਸੀਂ ਇੱਧਰ ਬਣਾਈ ਜਾਂਦੇ ਆ, ਨਾਲੇ ਤਾਂ ਐ ਵਧੀਆ ਜਾਣ ਪਛਾਣ ਨਾ ਬਣੀ ਜਾਂਦਾ ਸਾਰੇ ਮੁੰਡਿਆਂ ਦਾ।
ਹਾਂ,
ਦਸ ਮੁੰਡੇ ਨੇ ਜਿਹੜੇ ਆਪਣੇ ਨਾਲ ਟੀਮ 'ਚ ਜੁੜੇ ਆ, ਨਾ ਤਾਂ ਕੋਈ ਚਿੱਟਾ, ਨਾ ਟੀਕਾ ਗੋਲੀ, ਨਾ ਕੋਈ ਦਾਰੂ ਪੀਵੇ, ਮਾੜੇ ਨਸ਼ਿਆਂ ਤੋਂ ਬਚੇ ਹੋਏ ਨੇ, ਸਾਰਿਆਂ ਦਾ ਜੀ ਲੱਗਿਆ ਰਹਿੰਦਾ, ਨਾਲੇ ਆਪਦੀ ਖੇਤੀ ਕਰਦਾ, ਨਾਲੇ ਇੱਧਰ ਟਮਟਮਾ ਵੱਜੀ ਜਾਂਦਾ, ਕੰਮ ਚੱਲ ਗਿਆ, ਰੁਪਈਏ
ਵਧੀਆ ਇਕੱਠੇ ਰਹਿੰਦੇ ਆ, ਬਹਿੰਦੇ ਆ।
ਆਹੋ, ਜੇ ਆ ਇੱਧਰ ਰੁਪਈਏ ਵੀ ਕਾਹਨੂੰ ਛੱਡਣੇ ਆ, ਗਲਾ ਹੈਗੀ ਇਹ ਕਿਹੜਾ
ਆਉਣ ਲੱਗੇ।
ਹਾਂ
ਗੱਲ ਆਪਾਂ।
ਇੱਥੇ ਲੋਕ ਐਮ ਏ ਪੀ ਐਚ ਡੀ ਕਰੀ, ਕਿਸੇ ਦਾ ਕੋਈ ਮੁੱਲ ਪਿਆ ਇੱਥੇ ਪਾਇਆ?
ਹਾਂ ਹਾਂ
ਪੱਚੀ ਪੱਚੀ ਸੌ ਤੇ ਵਿਚਾਰੇ ਕੁੜੀਆਂ ਵੀ ਲੱਗ ਰਹੀਆਂ ਸਕੂਲਾਂ 'ਚ, ਮੁੰਡੇ ਵੀ ਲੱਗ ਰਹੇ।
ਸਹੀ ਗੱਲ ਹੈ, ਬਹੁਤ ਬੁਰਾ ਹਾਲ ਹੈ।
ਇੱਥੇ ਆਏ ਹੁਣ ਸਾਨੂੰ ਦਸ ਦਸ ਵੀਹ ਵੀਹ ਹਜ਼ਾਰ ਕੱਲ ਨੂੰ ਬਾਬੇ ਦੀ ਕਿਰਪਾ ਨਾਲ ਆਉਣ ਲੱਗ ਜੂ, ਵੰਡਿਆ ਸਾਰਿਆਂ ਨੂੰ, ਕੰਮ ਚੱਲੀ ਜਾਊਗਾ।
ਹੂੰ, ਹੂੰ,
ਬਾਕੀ ਜਿਹੜੇ ਮਾੜਾ ਕਹਿੰਦੇ ਆ ਭਾਈ ਵੀਹ ਵੀਹ ਹਜ਼ਾਰ ਸਾਰਿਆਂ ਨੂੰ ਦੇ ਦਿਆ ਕਰਨੀ, ਬੰਦ ਕਰ ਦਿਆਂਗੇ, ਹੈਂ,
ਹਾਂ
ਸਹੀ ਗੱਲ ਹੈ ਵੀ ਸਾਨੂੰ ਭਾਈ ਖਰਚਾ ਪੈਂਦੇ ਦੇ ਸੀ ਨਾ।
ਖਰਚਾ ਪਾਣੀ ਦੇ ਦਿਆ ਕਰੋ।
ਅੱਛਾ ਚਲੋ ਬਾਬੇ, ਉਹ ਇਹ ਇੰਟਰਵਿਊ ਇੰਨੀ ਕਰਦੇ ਆ, ਫਿਰ ਅਗਲਾ ਪਾਰਟ ਅਸੀਂ ਬਾਬਾ ਕਹਿੰਦਾ ਚਾਹ ਪੀ ਲਈਏ ਅਸੀਂ, ਤਾਂ ਆਪਾਂ ਅਗਲਾ ਪਾਰਟ ਫੇਰ ਕਰਦੇ ਹਾਂ।
ਹਾਂ ਹਾਂ ਜੀ,
ਹਾਂ।
ਠੀਕ ਹੈ ਜੀ ਬਾਬਿਓ।
ਠੀਕ ਆ ਜੀ। ਮਸ਼ਹੂਰੀ ਆ ਗਈ, ਮਸ਼ਹੂਰੀ।
ਹਾਂ, ਮਸ਼ਹੂਰੀ ਆ ਗਈ, ਮਸ਼ਹੂਰੀ।
ਉਹ ਇੱਕ ਰੀਲ ਹੈਗੀ ਹੈ ਕੋਈ ਬੋਲਣ ਵਾਲੀ ਬੱਚਾ?
ਖੜ ਜੀ ਤੂੰ, ਬਾਅਦ ਚ ਕਰ ਲੈਨੇ ਫਿਰ।
ਕੀ
ਉਹ ਬ- ਉਹ ਇੱਥੇ ਹੀ ਉਹ ਕੱਟ ਕੇ ਲੱਗ ਜੂ ਮੁੜ ਕੇ ਦੁਬਾਰੇ ਸਾਰਾ ਨਵਾਂ ਨਵਾਂ।
ਕੀ ਬੋਲਣਾ ਮੈਨੂੰ ਦੱਸ।
ਨਹੀਂ ਨਹੀਂ, ਕੀ
ਰੀਲ ਹੈਗੀ ਹੈ ਕੋਈ ਵਿੱਚ ਬੋਲਣ ਵਾਲੀ ਬਿਨਾਂ ਗਾਲਾਂ ਤੋਂ, ਮਾੜੀਆਂ ਮੋਟੀਆਂ ਗਾਲਾਂ ਵਾਲੀ?
ਕੋਈ ਕਮੇਡੀ ਕਹਿੰਦਾ ਹੂੰ, ਉਹ ਤਾਂ ਫਿਰ ਹੁਣ ਦੇਖਣੀ ਪਊ, ਸੋਚਣੀ ਪਊ।
ਇਹਨਾਂ ਚੋਂ ਹੀ ਇਹਨਾਂ ਨੂੰ ਪਤਾ ਹੋਵੇ ਇਹਨਾਂ ਰੀਲ ਤੂੰ ਕਹਿ ਵੀ ਬੇਇੱਜ਼ਤ।
ਹਾਂ ਚਲੋ ਕੋਈ ਇੱਕ ਕਹਾਂ ਬੰਦ ਕਰ।
ਤੂੰ ਬੰਦ ਕਰ ਯਾਰ, ਕਰਾਂ ਚਾਹ ਪੀ ਕੇ ਹੁਣ ਜੇ ਰੋਕ ਹੀ ਲਾਤੀ।
ਹਾਂ, ਇਹ ਉਹ ਸਟੈਂਡ ਇੱਥੇ ਪਏ ਰਹਿਣ ਦੇ ਭਾਵੇਂ।